ਜੀ।
ਤੇ ਕਿੰਨੇ ਦੀ ਪੈ ਜੂਗੀ ਇੱਥੇ?
ਆਪਾਂ ਦਸ ਹਜ਼ਾਰ ਦੀ ਦੇ ਦਾਂਗੇ ਜੀ।
ਸਿਰਫ ਦਸ ਹਜ਼ਾਰ ਦੀ?
ਹਾਂਜੀ, ਆਨਲਾਈਨ ਇਹ ਸੋਲਾਂ ਪੰਜ ਸੌ ਦੀ ਹੈ। ਆਪਾਂ ਇਹਨੂੰ ਦਸ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਕੋਈ ਵੀ ਲੈ ਲਓ ਜੀ।
ਅੱਛਾ ਜੀ।
ਐਮ ਆਰ ਪੀ ਤੋਂ ਸੱਤਰ ਲੈਸ ਕਰ ਦਾਂਗੇ ਜੀ।
ਜਿਵੇਂ ਆ ਸਤਾਰਾਂ ਸੌ ਦਸ ਦੀ ਪਊ ਸਤਵੰਜਾ ਸੌ ਵਾਲੀ। ਠੀਕ ਹੈ। ਆ ਆ ਚੀਜ਼ ਜਿਹੜੀ ਕੀਤੀ ਹੈ ਨਾ ਗੱਲ, ਇਹ ਸਭ ਤੋਂ ਇੱਕ ਨੰਬਰ ਆ ਵੀ ਚੀਜ਼ ਓਰੀਜਨਲ ਹੋਣੀ ਚਾਹੀਦੀ ਹੈ।
ਹਾਂਜੀ,
ਲਓ ਜੀ, ਆ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਇੱਥੇ ਮਿਲ ਜਾਣਗੀਆਂ।
ਨੌਨ ਸਟਿਕ ਬਰਤਨ ਆ ਗਏ।
ਬਰਤਨ ਆਹ ਲਓ ਜੀ, ਭਾਂਡੇ ਧੋਣ ਵਾਲੀ ਮਸ਼ੀਨ ਵੇਖ ਲਓ ਅੱਜ ਗੋਦਰੇਜ ਦੀ।
ਹਾਂਜੀ,
ਤੇ ਵੀਰੇ ਇਹਨੂੰ ਕਰਿਓ ਓਪਨ।
ਅੱਠ ਪਲੇਟਡ ਹੈ ਜੀ, ਅੱਠ ਪਲੇਟਡ ਹੈ ਜੀ।
ਅੱਛਾ ਜੀ, ਲਓ ਜੀ ਇਹਦਾ
ਗੋਦਰੇਜ ਕੰਪਨੀ। ਇਹ ਆਪਾਂ ਨੂੰ ਛੇ ਪੀਸ ਦਾ ਚਾਰ ਸੌ ਵੀਹ ਰੁਪਏ ਦਾ ਪੈ ਜਾਊਗਾ ਜੀ।
ਓਕੇ, ਲੈਸ ਕਰਕੇ।
ਹਾਂਜੀ, ਲੈਸ ਕਰਕੇ ਜੀ।
ਠੀਕ।
ਸੀਟਰ ਜੀ।
ਅੱਛਾ, ਤਿੰਨ ਸੀਟਰ ਹੀ ਹੈ।
ਹਾਂਜੀ, ਤਿੰਨ ਸੀਟਰ ਮਿਲ ਜਾਣਗੇ, ਪੰਜ ਸੀਟਰ ਮਿਲ ਜਾਣਗੇ ਜੀ।
ਹੈ ਸਾਰੇ ਤਿੰਨ ਸੀਟਰ ਨੇ ਕਿ ਪੰਜ ਵੀ ਹੈਗੇ ਆਪਣੇ ਕੋਲ? ਓਕੇ, ਪੰਜ ਸੀਟਰ ਤੇ ਆਪਾਂ ਮਾਰੀਏ ਮੜੇ ਝਾਤੀ ਆ। ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਜੀ। ਲਓ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਆਪਣਾ ਹਰ ਇੱਕ ਵਲੌਗ ਇਨਫੋਰਮੇਸ਼ਨ ਵਾਲਾ ਹੁੰਦਾ, ਕਿੱਥੇ ਕਿਹੜੀ ਚੀਜ਼ ਵਧੀਆ ਮਿਲਦੀ ਹੈ ਤੇ ਸਸਤੀ ਮਿਲਦੀ ਹੈ। ਸੋ ਅੱਜ ਵੀ ਆਪਾਂ ਆਏ ਆ ਜੀ Zirakpur, ਇੱਕ ਬਹੁਤ ਹੀ ਵਧੀਆ ਵਲੌਗ ਲੈ ਕੇ ਤੁਹਾਡੇ ਵਾਸਤੇ। ਸੋ Zirakpur ਦੇ ਵਿੱਚ ਇੱਕ ਪੁਆਇੰਟ ਬਣਿਆ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਜਿਹਦਾ ਨਾਮ ਹੈਗਾ ਜੀ Smart Buy Zirakpur। ਇੱਥੇ ਤੁਹਾਨੂੰ ਹੋਮ ਅਪਲਾਇੰਸ ਯਾਨੀ ਕਿ ਰੈਫਰੀਜਰੇਟਰ, ਐਲ ਈ ਡੀ, ਗਰੋਸਰੀ ਦਾ ਸਮਾਨ, ਸ਼ੂਜ਼ ਬਹੁਤ ਜ਼ਿਆਦਾ ਆਫ ਤੇ ਮਿਲਦਾ ਹੈ ਜੀ। ਤੇ ਬਾਕੀ ਅੰਦਰ ਜਾ ਕੇ ਬਾਈ ਹਰਾਂ ਨਾਲ ਗੱਲਬਾਤ ਕਰਦੇ ਆ ਤੇ ਸਾਰਾ ਤੁਹਾਨੂੰ ਦੱਸ ਦੇਣਗੇ। ਵਲੌਗ ਦੇ ਐਂਡ ਤੱਕ ਬਸ ਬਣੇ ਰਹੋ ਤੇ ਸਾਰਾ ਵਲੌਗ ਦੇਖਿਓ ਜੀ। ਐਡਰੈਸ ਤੁਹਾਨੂੰ ਮੈਂ ਦੱਸਤਾ ਵੀ Zirakpur ਆ, ਬਾਕੀ ਕੰਟੈਕਟ ਨੰਬਰ ਵੀ ਉੱਪਰ ਆ ਗਏ ਨੇ, ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਵੀ ਕਰ ਦਾਂਗਾ। ਤੇ ਹੁਣ ਅੰਦਰ ਚੱਲਦੇ ਆ ਜੀ। ਆ ਦੇਖੋ, ਪਹਿਲਾਂ ਬਾਹਰੋਂ ਦੇਖੋ ਤੁਸੀਂ, ਬਾਹਰ ਦਾ ਮਾਹੌਲ ਬਹੁਤ ਵੱਡਾ ਹੈ ਨਾ, ਸ਼ੈੱਡ ਪਿਆ ਹੋਇਆ ਤੇ ਇਹਦੇ ਅੰਦਰ ਹੈ ਜੀ ਸਾਰਾ। ਤੇ ਅੰਦਰ ਚੱਲਦੇ ਆ ਜੀ। ਲਓ ਜੀ, ਤੇ ਕਾਫੀ ਲੋਕ ਆਏ ਹੋਏ ਨੇ ਦੂਰੋਂ ਦੂਰੋਂ ਲੈਣ ਇੱਥੇ ਸਮਾਨ। ਆ ਲਓ ਜੀ, ਆ ਹੈਗਾ ਮੇਨ ਕਾਊਂਟਰ ਤੇ ਤੁਸੀਂ ਚੈੱਕ ਕਰੋ ਕਿੱਡਾ ਵੱਡਾ ਹੈ ਜੀ ਇਹਦਾ ਸਟੋਰ ਕਹਿ ਲਓ ਜਾਂ ਤੁਸੀਂ ਕਹਿ ਲਓ ਸ਼ੈੱਡ ਜਿੱਥੇ ਹੈਗਾ ਜੀ। ਤੇ ਆ ਬਾਈ ਜੀ ਨਾਲ ਮਿਲਦੇ। ਹੋਰ ਬਾਈ ਜੀ, ਕੀ ਹਾਲ ਚਾਲ ਨੇ?
ਹੋਰ ਠੀਕ ਠਾਕ, ਵਧੀਆ ਜੀ, ਵਧੀਆ ਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਠਾਕ ਜੀ, ਵਧੀਆ ਚੱਲ ਰਿਹਾ ਵੀਰ ਸਿਸਟਮ? ਠੀਕ ਹੈ, ਵਧੀਆ ਚਾਹੀਦਾ ਜੀ।
ਹਾਂਜੀ
ਅੱਛਾ ਭਾਜੀ, ਮੈਂ ਨਾ ਤੁਹਾਡੇ ਇਸ ਸਟੋਰ ਬਾਰੇ ਜਿਹੜਾ ਆਪਣਾ ਹੈਗਾ ਜੀ ਬਹੁਤ ਸੁਣਿਆ ਸੀਗਾ ਤੇ ਅੱਜ ਮੈਂ ਆਇਆ ਵੀ ਆ ਤੇ ਆਪਣੇ ਸਬਸਕ੍ਰਾਈਬਰਸ ਨੂੰ, ਆਪਣੇ ਵਿਊਅਰਸ ਨੂੰ ਮੈਂ ਵਿਖਾਉਣਾ ਚਾਹੁੰਦਾ ਵੀ ਇੱਥੇ ਕੀ ਕੀ ਆ।
ਹਾਂਜੀ,
ਤੁਸੀਂ ਇੱਕ ਵਾਰੀ ਦੱਸੋ ਇੱਥੇ ਵੀ ਕਿਹੜੀ ਚੀਜ਼ ਤੋਂ ਲੈ ਕੇ ਕਿਹੜੀ ਚੀਜ਼, ਮਤਲਬ ਗਰੋਸਰੀ ਤੋਂ ਲੈ ਕੇ ਐਲ ਈ ਡੀ, ਸਾਰਾ ਕੁਝ ਕੀ ਕੀ ਮਿਲ ਜਾਂਦਾ ਇੱਥੇ ਜੀ, ਦੱਸ ਦਿਓ ਇੱਕ ਵਾਰੀ।
ਆਪਣੇ ਇੱਥੇ A to Z ਸਾਰਾ ਸਮਾਨ ਮਿਲ ਜੂਗਾ। ਐਲ ਈ ਡੀ ਐਲ ਈ ਡੀ ਵਗੈਰਾ ਮਿਲ ਜੂਗੀ, ਮਾਈਕ੍ਰੋਵੇਵ ਮਿਲ ਜਾਣਗੇ, ਆਪਣਾ ਵਾਸ਼ਿੰਗ ਮਸ਼ੀਨ, ਗੀਜ਼ਰ, ਗਰੋਸਰੀ ਲੈ ਸਕਦੇ ਹੋ, ਏਸੀ ਲੈ ਸਕਦੇ ਹੋ ਜੀ, ਔਰ ਬੂਟ ਵਗੈਰਾ ਲੈ ਸਕਦੇ ਹੋ, ਕੱਪੜੇ ਵਗੈਰਾ, ਹਾਂਜੀ, ਡੈਕੋਰੇਟ ਆਈਟਮ ਆਪਣੇ ਕੋਲ ਸਾਰਾ ਕੁਝ ਮਿਲ ਜੂਗਾ ਜੀ ਇੱਥੇ।
ਹਾਂਜੀ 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 ਹਾਂਜੀ, ਏਸੀ। ਓਕੇ ਜੀ, ਦੇਖੋ ਤੁਸੀਂ ਸਾਰਾ ਕੁਝ ਮਿਲ ਜੂਗਾ ਜੀ। ਸਜਾਵਟ ਦਾ ਸਮਾਨ ਹਨਾ ਜੀ। ਅੱਛਾ ਜੀ, ਤੇ ਬਾਈ ਜੀ ਆਪਾਂ ਸਾਰੇ ਵਲੌਗ ਦੇ ਵਿੱਚ ਥੋੜੀਆਂ ਥੋੜੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਹੈਗੀਆਂ ਮੇਨ ਮੇਨ ਆਜੋ ਨਾਲ ਨਾਲ, ਉਹਨਾਂ ਸਾਰੀਆਂ ਦਾ ਨਾਲ ਨਾਲ ਇੱਕ ਤੇ ਆਪਾਂ ਪ੍ਰਾਈਸ ਦੱਸਣਾ ਹੈਗਾ ਜੀ, ਤੇ ਨਾਲ ਇਹ ਆਪਾਂ ਦੱਸਣਾ ਵੀ ਕਿੰਨੀ ਆਫ ਹੈਗੀ ਆ, ਕਿਹੜੇ ਟਾਈਮ ਕਿੰਨੀ ਆਫ ਲੱਗਦੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਅੱਗੇ ਦੀਵਾਲੀ ਆ ਰਹੀ ਹੈ, ਇਹਦੇ ਕੀ ਆਫਰਸ ਨੇ, ਕਿਹੜੀ ਚੀਜ਼ ਆਪਣੇ ਕੋਲ, ਆਪਾਂ ਸਾਰਾ ਵਿਖਾਉਣਾ ਫਿਰ ਕੇ, ਠੀਕ ਹੈ ਜੀ।
ਹਾਂਜੀ,
ਇਹ ਸਾਰੇ ਵਲੌਗ 'ਚ ਸਾਰਾ ਆਪਾਂ ਇਹਨਾਂ ਨੂੰ ਵਿਖਾਉਣਾ ਤਾਂ ਜੋ ਆਪਣੇ ਵਿਊਵਰਸ ਨੂੰ ਪਤਾ ਲੱਗ ਜੇ।
ਠੀਕ ਹੈ ਜੀ।
ਐਡਰੈਸ ਦੱਸ ਦਿਓ ਪ੍ਰੋਪਰ ਇੱਕ ਵਾਰੀ ਤੁਸੀਂ ਵੀ।
ਐਡਰੈਸ ਆਪਣਾ ਪਟਿਆਲਾ ਚੌਂਕ ਹੈ ਜੀ, ਛੱਤਬੀੜ ਦੇ ਨੀਅਰ ਅਬਾਊਟ, ਏਅਰਪੋਰਟ ਬੱਤੀਆਂ, Zirakpur.
ਅੱਛਾ ਜੀ, ਹਾਂਜੀ, Zirakpur. ਲਓ ਜੀ, ਐਡਰੈਸ ਆ ਗਿਆ। ਐਡਰੈਸ ਸਾਰੇ ਕਹਿੰਦੇ ਹੁੰਦੇ ਐਡਰੈਸ ਨਹੀਂ ਦੱਸਿਆ, ਐਡਰੈਸ ਅੱਜ ਪਹਿਲਾਂ ਹੀ ਦੱਸਤਾ ਅੱਜ ਦੇ ਵਲੌਗ 'ਚ।
ਹਾਂਜੀ,
ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇੱਧਰ ਐਲ ਈ ਡੀਜ਼ ਲੱਗੀਆਂ ਹੋਈਆਂ ਨੇ, ਦੇਖੋ ਜੀ। ਤੇ ਵੀਰ ਜੀ ਆ ਜਾਓ।
ਐਲ ਈ ਡੀ ਮਿਲ ਜੂਗੀ ਆਪਣੇ ਕੋਲ।
ਵਨ ਪਲੱਸ ਮਿਲ ਜੂਗੀ ਜੀ।
ਹਾਂਜੀ। ਅੱਛਾ, ਵਨ ਪਲੱਸ ਕੰਪਨੀ ਦੀ ਹੈ ਜੀ।
ਹਾਂਜੀ, ਵਨ ਪਲੱਸ ਮਿਲ ਜੂਗੀ ਅੜਤਾਲੀ ਹਜ਼ਾਰ ਦੀ, ਪਚਪਨ ਇੰਚੀ।
ਲਓ ਜੀ।
ਐਮ ਆਈ ਮਿਲ ਜੂਗੀ ਜੀ, ਐਸਰ ਮਿਲ ਜੂਗਾ ਆਪਣੇ ਕੋਲ।
ਹਾਂਜੀ। ਅੱਛਾ ਜੀ।
ਹਾਂਜੀ, ਸੈਨਿਓ ਮਿਲ ਜੂਗਾ ਜੀ। ਆਪਣੇ ਤੋਂ ਬੱਤੀ ਤੋਂ ਲੈ ਕੇ ਪੈਂਹਠ ਤੱਕ ਸਾਰੇ ਇੰਚੀ ਮਿਲ ਜਾਣਗੇ ਜੀ।
ਅੱਛਾ ਜੀ। ਅੱਛਾ ਜੀ, ਬੱਤੀ ਇੰਚ ਤੋਂ ਲੈ ਕੇ,
ਹਾਂਜੀ ਹਾਂਜੀ, ਪੈਂਹਠ ਇੰਚ ਤੱਕ ਸਾਰੇ ਐਲ ਈ ਡੀ ਮਿਲ ਜਾਣਗੇ ਆਪਣੇ।
ਲਓ ਜੀ, ਬੱਤੀ ਇੰਚ ਤੋਂ ਲੈ ਕੇ ਪੈਂਹਠ ਇੰਚ ਤੱਕ ਐਲ ਈ ਡੀ ਮਿਲ ਜਾਣਗੇ। ਅੱਛਾ ਭਾਜੀ, ਮੈਨੂੰ ਤੁਸੀਂ ਜਿਵੇਂ ਹੁਣ ਆਹ ਸੋਨੀ ਦੀ ਪਈ ਹੈ ਜੀ ਐਲ ਈ ਡੀ, ਇਹ ਕਿੰਨੇ ਇੰਚੀ ਹੈ?
ਹਾਂਜੀ, ਇਹ ਬੱਤੀ ਇੰਚੀ ਹੈ ਜੀ ਆਪਣੇ ਕੋਲ।
ਇਹ ਤਰਤਾਲੀ ਜੀ? ਅੱਛਾ ਜੀ, ਬੱਤੀ ਇੰਚੀ।
ਆਪਣੀ ਵੈਸੇ ਇਹਦੀ ਐਮ ਆਰ ਪੀ ਸੋਲਾਂ ਪੰਜ ਸੌ ਜੀ।
ਅੱਛਾ ਜੀ।
ਹਾਂਜੀ, ਆਪਾਂ ਦਸ ਹਜ਼ਾਰ ਦੀ ਦੇ ਦਾਂਗੇ ਜੀ।
ਤੇ ਕਿੰਨੇ ਦੀ ਪੈ ਜੂਗੀ ਇੱਥੇ? ਸਿਰਫ ਦਸ ਹਜ਼ਾਰ ਦੀ?
ਹਾਂਜੀ, ਆਨਲਾਈਨ ਇਹ ਸੋਲਾਂ ਪੰਜ ਸੌ ਦੀ ਹੈ, ਆਪਾਂ ਇਹਨੂੰ ਦਸ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਓਕੇ ਜੀ, ਇਹ ਸਿਰਫ ਦਸ ਹਜ਼ਾਰ ਦੀ ਮਿਲੂਗੀ।
ਹਾਂਜੀ ਹਾਂਜੀ
ਅੱਛਾ ਵੀਰ ਜੀ, ਜਿਵੇਂ ਆਪਣੇ ਕੋਲ ਆ ਐਮ ਵਨ ਪਲੱਸ ਦੀ ਪਈ ਹੈ, ਐਮ ਆਈ ਦੀ ਪਈ ਹੈ, ਹਾਇਰ ਦੀ ਪਈ ਹੈ, ਇਹ ਸਾਰੀਆਂ ਸਮਾਰਟ ਨੇ ਐਲ ਈ ਡੀਜ਼?
ਹਾਂਜੀ, ਸਮਾਰਟ ਜੀ, ਫੁੱਲ ਸਮਾਰਟ ਹੈ ਜੀ, ਗੂਗਲ ਟੀਵੀ ਹੈ ਜੀ, ਜੋ ਅੱਜ ਕੱਲ੍ਹ ਨਵਾਂ ਵਰਜਨ ਚੱਲਦਾ ਜੀ।
ਅੱਛਾ ਜੀ। ਓਕੇ ਜੀ, ਤੇ ਕਿੰਨੇ ਕਿੰਨੇ ਦੀ ਪੈਂਦੀ ਹੈ? ਅੱਛਾ ਜੀ।
ਇਹ ਆਪਣੀ ਦਸ ਸੱਤ ਸੌ ਦੀ ਮਿਲ ਜੂਗੀ ਜੀ, ਮਾਰਕੀਟ 'ਚ ਪੰਦਰਾਂ ਸੋਲਾਂ ਹਜ਼ਾਰ ਦੀ ਹੈ ਜੀ।
ਇਹ ਬੱਤੀ ਇੰਚੀ ਐਮ ਦੀ ਵਨ ਪਲੱਸ ਦੀ?
ਹਾਂਜੀ, ਬੱਤੀ ਇੰਚ ਜੀ, ਫਰੈਸ਼ ਡੱਬਾ ਬੰਦ ਪੀਸ ਹੈ ਜੀ। ਹਾਂਜੀ, ਵਨ ਪਲੱਸ। ਇਸ ਤੋਂ ਬਾਅਦ ਹਾਇਰ ਮਿਲ ਜੂਗੀ ਜੀ, ਐਮ ਆਈ ਮਿਲ ਜੂਗੀ।
ਠੀਕ ਹੈ ਜੀ। ਅੱਛਾ ਜੀ। ਹਾਂਜੀ।
ਹਾਂਜੀ, ਗੂਗਲ ਟੀਵੀ ਹੈ, ਨਵਾਂ ਵਰਜਨ ਚੱਲ ਰਿਹਾ ਜੋ ਅੱਜ ਕੱਲ੍ਹ।
ਓਕੇ ਜੀ। ਤੇ ਮਿਨੀਮਮ ਜੇ ਆਪਾਂ ਗੱਲ ਕਰੀਏ, ਕਿੰਨੇ ਪਰਸੈਂਟ ਆਫ ਦਿੰਦੇ ਐਲ ਈ ਡੀਜ਼ ਦੇ ਉੱਪਰ ਜਿਹੜੀਆਂ ਪਈਆਂ ਨੇ?
ਐਲ ਈ ਡੀ ਆਪਣਾ ਆਨਲਾਈਨ ਤੋਂ ਦਸ ਪੰਦਰਾਂ ਪਰਸੈਂਟ ਲੈਸ ਤੇ ਮਿਲ ਜਾਂਦਾ ਜੀ ਸਮਾਨ ਕੋਈ ਵੀ।
ਆਨਲਾਈਨ ਨਾਲੋਂ ਵੀ ਦਸ ਪੰਦਰਾਂ ਪਰਸੈਂਟ ਲੈਸ ਤੇ ਜਿਹੜਾ ਸਮਾਨ ਮਿਲ ਜਾਂਦਾ।
ਹਾਂਜੀ ਹਾਂਜੀ,
ਹੁਣ ਇੱਧਰ ਆ ਗਈਆਂ ਜੀ ਅੱਗੇ ਵਾਸ਼ਿੰਗ ਮਸ਼ੀਨਾਂ। ਲਓ ਜੀ, ਆਹ ਵਾਸ਼ਿੰਗ ਮਸ਼ੀਨਾਂ ਪਈਆਂ ਨੇ ਜੀ। ਆ ਆ ਗਈ ਜੀ, ਆ ਆ ਗਈ। ਅੱਛਾ, ਇਹ ਐਲ ਜੀ ਦੀ ਇਹ ਕਿੰਨੇ ਦੀ ਪਊਗੀ ਇਹ ਐਲ ਜੀ ਦੀ?
ਐਲ ਜੀ ਦੀ ਆਪਾਂ ਨੂੰ ਅੱਠ ਕੇ ਜੀ ਪੈ ਜੂਗੀ ਬਾਰਾਂ ਅੱਠ ਸੌ ਦੀ, ਫਰੈਸ਼ ਡੱਬਾ ਬੰਦ ਪੀਸ ਹੈ ਜੀ, ਕੰਪਨੀ ਹੈਂਡ ਗਾਰੰਟੀ ਵਾਰੰਟੀ।
ਅੱਛਾ ਜੀ। ਲਓ ਜੀ, ਗਰੰਟੀ ਵਾਰੰਟੀ ਮਿਲੂਗੀ ਐਲ ਜੀ ਦੀ ਸਿਰਫ ਬਾਰਾਂ ਹਜ਼ਾਰ ਅੱਠ ਸੌ ਦੀ ਅੱਠ ਕਿਲੋ ਵਾਲੀ।
ਹਾਂਜੀ, ਫਾਈਵ ਸਟਾਰ ਮਿਲ ਜੂਗੀ।
ਇਹ ਪੰਜ ਸਟਾਰ ਹੈ ਜੀ?
ਹਾਂ, ਫਾਈਵ ਸਟਾਰ ਜੀ।
ਪੰਜ ਸਟਾਰ ਵਾਸ਼ਿੰਗ ਮਸ਼ੀਨ ਮਿਲ ਜੂਗੀ।
ਹਾਂਜੀ, ਇਹ ਵੋਲਟਾਸ ਦੀ ਹੈਗੀ ਜੀ, ਨੌ ਕੇ ਜੀ ਹੈ, ਫਾਈਵ ਸਟਾਰ, ਇਹ ਗਿਆਰਾਂ ਸੱਤ ਸੌ ਦੀ ਮਿਲ ਜੂਗੀ, ਫਰੈਸ਼ ਡੱਬਾ ਬੰਦ ਪੀਸ ਹੈ ਜੀ।
ਤੇ ਆਹ ਟਾਟਾ ਦੀ ਆ ਗਈ ਜੀ, ਹਨਾ? ਵੋਲਟਾਸ। ਅੱਛਾ ਜੀ। ਲਓ ਜੀ, ਵੋਲਟਾਸ ਦੀ ਗਿਆਰਾਂ ਹਜ਼ਾਰ ਸੱਤ ਸੌ ਦੀ ਆ ਗਈ। ਅੱਗੇ ਆ ਵਿਲਸਨ ਕੰਪਨੀ ਹੈ। ਸੋ ਸਾਰੇ ਬ੍ਰਾਂਡ ਇਹਨਾਂ ਬਾਈਆਂ ਕੋਲ ਹੈਗੇ ਨੇ। ਐਲ ਜੀ ਹੈਗਾ, ਫਿਰ ਏਸਰ ਆ ਗਿਆ। ਏਸਰ ਦੀ ਕਿੰਨੇ ਦੀ ਪੈਂਦੀ ਹੈ ਵੀਰ ਜੀ?
ਐਸਰ ਦੀ ਆਪਾਂ ਨੂੰ ਬਾਰਾਂ ਕਿਲੋ ਮਿਲ ਜੂਗੀ ਚੌਦਾਂ ਹਜ਼ਾਰ ਦੀ ਜੀ, ਫਰੈਸ਼ ਡੱਬਾ ਬੰਦ ਪੀਸ ਹੈ ਜੀ, ਕੰਪਨੀ ਹੈਂਡ ਗਾਰੰਟੀ ਵਾਰੰਟੀ ਹੈ ਜੀ।
ਅੱਛਾ ਜੀ। ਓਕੇ ਜੀ। ਬਾਕੀ ਆ ਵੀ ਹੈਗੀਆਂ ਨੇ ਸਿੰਗਲ ਵਾਲੀਆਂ।
ਉਸ ਤੋਂ ਬਾਅਦ ਆਪਣੇ ਕੋਲ ਟੋਪ ਲੋਡ ਮਿਲ ਜੂਗੀ ਜੀ, ਫਰੰਟ ਲੋਡ ਮਿਲ ਜੂਗੀ, ਡਿਸ਼ ਵਾਸ਼ਰ ਮਿਲ ਜਾਣਗੇ ਜੀ।
ਓਕੇ ਜੀ। ਓਕੇ, ਉਹ ਕੀ ਪ੍ਰਾਈਸ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਆਹ ਵਾਲੀਆਂ?
ਆਪਣੀ ਟੋਪ ਲੋਡ ਅੱਠ ਕੇ ਜੀ ਮਿਲ ਜੂਗੀ ਸੋਲਾਂ ਹਜ਼ਾਰ ਦੀ, ਦਸ ਕੇ ਜੀ ਮਿਲ ਜੂਗੀ।
ਓਕੇ ਜੀ।
ਆਪਾਂ ਪਹਿਲਾਂ ਬਾਈ ਹਜ਼ਾਰ ਦੀ ਸੇਲ ਕਰਦੇ ਸੀ, ਹੁਣ ਆਪਣੀ ਦਸ ਤਰੀਕ ਤੱਕ ਆਫਰ ਹੈ, ਆਪਾਂ ਵੀਹ ਹਜ਼ਾਰ ਦੀ ਦੇ ਦਾਂਗੇ ਜੀ ਕਸਟਮਰ ਨੂੰ, ਫਰੈਸ਼ ਡੱਬਾ ਬੰਦ ਪੀਸ ਹੈ ਜੀ।
ਹੂੰ ਹੂੰ ਓਕੇ ਜੀ। ਓਕੇ ਜੀ। ਮਿਨੀਮਮ ਕਿੰਨੀ ਤੁਸੀਂ ਆਫ ਦੇ ਦਿੰਦੇ ਹੋ ਹਰ ਇੱਕ ਚੀਜ਼ ਤੇ? ਘੱਟ ਤੋਂ ਘੱਟ ਜਿਹੜੀ ਆਸ ਰੱਖ ਕੇ ਵੀ ਇੰਨੀ ਆਫ ਤਾਂ ਜਿਹੜੀ ਆ ਲੱਗੀ ਹੋਈ ਹੋਣੀ ਹੈ ਜੇ ਆਪਾਂ ਉੱਥੇ ਜਾਈਏ ਇਹਨਾਂ ਕੋਲ।
ਆਪਾਂ ਨੂੰ ਆਨਲਾਈਨ ਤੋਂ ਨਾ ਨਾ ਕਰਦੇ ਵੀ ਪੰਦਰਾਂ ਵੀਹ ਪੰਦਰਾਂ ਵੀਹ ਹਜ਼ਾਰ ਦੀ ਆਈਟਮ ਆ, ਜਿਵੇਂ ਕੋਈ ਆਨਲਾਈਨ ਚੱਲਦੀ ਆ, ਆਪਾਂ ਨੂੰ ਦੋ ਤਿੰਨ ਹਜ਼ਾਰ ਦਾ ਫਾਇਦਾ ਹੋ ਜੂਗਾ ਜੀ ਉਹਦੇ 'ਚ।
ਦੋ ਤਿੰਨ ਹਜ਼ਾਰ ਹੋਰ ਫਾਇਦਾ ਹੋ ਜਾਂਦਾ। ਓਕੇ ਜੀ। ਤੇ ਆਹ ਕੀ ਆ ਗਿਆ ਵੀਰ ਜੀ ਆਹ?
ਹਾਂਜੀ, ਇਹ ਚਿਮਣੀਆਂ ਆ ਗਈਆਂ ਜੀ।
ਲਓ ਜੀ, ਚਿਮਨੀ ਆ ਗਈ ਇਲੈਕਟ੍ਰੋਲਕਸ ਦੀ।
ਹਾਂਜੀ, ਆਪਾਂ ਨੂੰ ਤਿੰਨ ਫੁੱਟ ਮਿਲ ਜੂਗੀ, ਦੋ ਫੁੱਟ ਮਿਲ ਜੂਗੀ, ਚਾਰ ਫੁੱਟ ਮਿਲ ਜੂਗੀ।
ਓਕੇ ਜੀ। ਕੀ ਇਹਦਾ ਕੀ ਪ੍ਰਾਈਸ ਹੈ ਜੀ? ਇਹ ਚਾਰ ਫੁੱਟ ਵਾਲੀ ਇਹ?
ਹਾਂਜੀ, ਇਹ ਤਿੰਨ ਫੁੱਟ ਚਿਮਣੀ ਹੈ ਜੀ, ਇਹਦੀ ਆਨਲਾਈਨ ਐਮ ਆਰ ਪੀ ਹੈਗੀ ਜੀ ਇਕਵੰਜਾ ਹਜ਼ਾਰ ਨੌ ਸੌ ਨੱਬੇ, ਆਪਾਂ ਚੌਦਾਂ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ। ਓਕੇ ਜੀ। ਲਓ ਜੀ, ਕਿੰਨੇ ਪਰਸੈਂਟ ਆਫ ਹੋਈ? ਸੱਤਰ ਦੇ ਨੇੜੇ ਚਲ ਗਈ, ਸੱਠ ਸੱਤਰ ਦੇ ਨੇੜੇ ਚਲ ਗਈ ਜੀ ਆਫ।
ਹਾਂਜੀ, ਸੱਠ ਸੱਤਰ ਦੇ ਨੇੜੇ ਹੋ ਗਿਆ ਜੀ।
ਸੋ ਆਹ ਲਓ ਜੀ, ਆਹ ਰੈਫਰੀਜਰੇਟਰ ਆ ਗਏ ਨੇ ਵੀਰੇ। ਆਹ ਬਹੁਤ ਆ ਆਹ ਕਿਵੇਂ ਆ?
ਇਹ ਡਿਸ਼ਵਾਸ਼ਰ ਹੈ ਜੀ ਆਪਣਾ ਬਰਤਨ ਧੋਣ ਵਾਸਤੇ।
ਅੱਛਾ, ਬਰਤਨ। ਅੱਛਾ, ਆਹ ਲਓ ਜੀ, ਭਾਂਡੇ ਧੋਣ ਵਾਲੀ ਮਸ਼ੀਨ ਵੇਖ ਲਓ ਅੱਜ ਗੋਦਰੇਜ ਦੀ।
ਹਾਂਜੀ,
ਤੇ ਵੀਰੇ ਇਹਨੂੰ ਕਰਿਓ ਓਪਨ।
ਅੱਠ ਪਲੇਟਡ ਹੈ ਜੀ, ਅੱਠ ਪਲੇਟਡ ਹੈ ਜੀ ਆਪਣੀ ਗੋਦਰੇਜ ਕੰਮ।
ਅੱਛਾ ਜੀ, ਲਓ ਜੀ, ਆਹ ਇਹ ਬਰਤਨ ਧੋਣ ਵਾਲੀ, ਭਾਂਡੇ ਧੋਣ ਵਾਲੀ ਮਸ਼ੀਨ ਜੀ।
ਹਾਂਜੀ
ਅੱਛਾ, ਇਹ ਸਿੰਗਲ ਆ ਕਿ ਥੱਲੇ ਵੀ ਹੀ ਆ? ਇੱਕ ਇੰਨਾ ਹੀ ਆ ਬਸ ਇਹ?
ਇਹ ਹਾਂਜੀ, ਇਹ ਅੱਠ ਪਲੇਟ ਜੇ।
ਇੱਥੇ ਤੱਕ।
ਉਸ ਤੋਂ ਬਾਅਦ I F B Bosch ਮਿਲ ਜੂਗੀ, ਇਹ ਆਪਾਂ ਨੂੰ ਚੌਦਾਂ ਪਲੇਟਡ ਮਿਲ ਜੂਗਾ ਜੀ।
ਅੱਛਾ ਜੀ। ਅੱਛਾ, I F B ਦੀ। ਲਓ ਜੀ, ਆਹ ਬੋਸ਼ ਦੀ ਆ ਗਈ ਤੇ ਆਹ I F B ਦੀ ਆ ਗਈ। ਇਹ ਭਾਂਡੇ ਧੋਣ ਵਾਲੀਆਂ ਮਸ਼ੀਨਾਂ ਨੇ ਤੇ ਤੇਈ ਹਜ਼ਾਰ।
ਹਾਂਜੀ ਹਾਂਜੀ, ਇਹ ਤੇਈ ਹਜ਼ਾਰ ਪੰਜ ਸੌ ਦੀ ਮਿਲ ਜੂਗੀ ਆਪਾਂ ਨੂੰ।
ਅੱਛਾ ਜੀ,
ਵੈਸੇ ਆਪਣਾ ਮਾਰਕੀਟ ਪ੍ਰਾਈਸ ਹੋਊਗਾ ਇਹਦਾ ਪੈਂਤੀ ਹਜ਼ਾਰ ਹੋਊਗਾ ਜੀ।
ਓਕੇ, ਚਲੋ ਜੀ।
ਹਾਂਜੀ, ਮੰਨ ਲਓ ਨੌ ਦਸ ਹਜ਼ਾਰ ਦਾ ਫਾਇਦਾ ਹੋ ਜੂਗਾ ਜੀ।
ਹਾਂ ਜੀ, ਆਹ ਫਰਿੱਜਾਂ ਆ ਗਈਆਂ ਅੱਗੇ ਵੱਡੀਆਂ ਵੱਡੀਆਂ ਜੀ, ਰੈਫਰੀਜਰੇਟਰ ਅਲਮਾਰੀ ਵਾਲੇ।
ਹਾਂਜੀ
ਇਹ ਸੈਮਸੰਗ ਦੀ ਆ ਭਾਜੀ, ਇਹ ਕਿੰਨੇ ਦੀ ਪੈ ਜੂਗੀ ਆਪਾਂ ਨੂੰ?
ਹਾਂਜੀ, ਇਹ ਸੈਮਸੰਗ ਦੀ ਛੇ ਸੌ ਤੇਤੀ ਲੀਟਰ ਹੈ ਜੀ।
ਅੱਛਾ ਜੀ,
ਆਪਾਂ ਆਨਲਾਈਨ ਚੈੱਕ ਕਰਾਂਗੇ, ਇੱਕ ਲੱਖ ਦੀ ਹੈ ਜੀ।
ਓਕੇ,
ਆਪਾਂ ਅਠਾਸੀ ਹਜ਼ਾਰ ਦੀ ਸੇਲ ਕਰਦੇ ਹਾਂ, ਬਾਕੀ ਜਦੋਂ ਕਸਟਮਰ ਵਿਜ਼ਿਟ ਕਰੂਗਾ ਥੋੜਾ ਬਹੁਤਾ ਹੋਰ ਕਰ ਦਾਂਗੇ ਮੌਕੇ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇਹਨਾਂ ਦੇ ਵਿੱਚ ਵੀ ਸਾਰਿਆਂ 'ਚ ਆਫ ਹੋਊਗੀ ਜੀ।
ਹਾਂਜੀ, ਜੋ ਸੇਲ ਪ੍ਰਾਈਜ਼ ਲੱਗਿਆ ਉਸ ਤੋਂ ਦੋ ਤਿੰਨ ਪਰਸੈਂਟ ਚਾਰ ਪਰਸੈਂਟ ਹੋਰ ਆਫ ਕਰ ਦਾਂਗੇ ਜੀ।
ਲਓ ਜੀ, ਮਤਲਬ ਕਿ ਜਿਹੜਾ ਆਪਾਂ ਖਰਚਾ ਪੱਤਾ ਲਾ ਕੇ ਹੁੰਨੇ ਆ ਇੱਥੇ, ਕਿਰਾਇਆ ਭਾੜਾ ਲਾ ਕੇ, ਉਹ ਤੁਸੀਂ ਮਤਲਬ ਅਗਲੇ ਦਾ ਕੱਢ ਦੋਗੇ।
ਹਾਂਜੀ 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 ਹਾਂਜੀ, ਉਹਨਾਂ ਕੁ ਹਾਂਜੀ,
ਆ ਗੀਜ਼ਰ ਵੀ ਹੈਗੇ ਨੇ ਜੀ ਇੱਥੇ, ਆਰਓ ਵੀ ਹੈਗੇ ਨੇ ਜੀ।
ਆਪਣੇ ਗੀਜ਼ਰ ਮਿਲ ਜਾਣਗੇ ਜੀ, ਪੱਚੀ ਲੀਟਰ ਚ ਮਿਲ ਜੂਗਾ ਜੀ, ਪੰਜਾਹ ਲੀਟਰ ਚ, ਤਿੰਨ ਲੀਟਰ ਚ।
ਹੂੰ ਹੂੰ
ਇੰਸਟੈਂਟ ਚਾਹੀਦਾ ਕਿਸੇ ਨੂੰ, ਇੰਸਟੈਂਟ ਗੀਜ਼ਰ ਵੀ ਮਿਲ ਜਾਣਗੇ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਆਰ ਓ ਮਿਲ ਜਾਣਗੇ ਆਪਣੇ ਕੋਲ ਹਰ ਤਰ੍ਹਾਂ ਦੇ, ਐਕਵਾਗਾਰਡ ਦਾ ਮਿਲ ਜੂਗਾ, ਲਿਪਿਓਰ ਦਾ, ਹਿੰਦਵੇਅਰ ਦਾ, ਕੋਪਰ 'ਚ ਮਿਲ ਜੂਗਾ।
ਲਓ ਜੀ, ਸਾਰੇ ਤਰ੍ਹਾਂ ਦੇ ਗੀਜ਼ਰ। ਅੱਛਾ ਜੀ,
ਅੱਜ ਕੱਲ੍ਹ ਕੋਪਰ ਕਈ ਮੰਗਦੇ ਨੇ ਕਸਟਮਰ ਜੀ, ਕੋਪਰ 'ਚ ਵੀ ਪਏ ਨੇ ਆਪਣੇ ਕੋਲ।
ਓਕੇ, ਠੀਕ ਹੈ ਜੀ। ਅੱਛਾ ਬਾਈ, ਹੁਣ ਆ ਜਿਹੜੇ ਬੈਗ ਪਏ ਨੇ, ਟਰਾਲੀ ਬੈਗ ਆ ਸਾਰੇ ਤੁਹਾਡੇ ਕੋਲ ਆ, ਭੰਡਾਰ ਪੂਰਾ ਭਰਿਆ ਪਿਆ, ਟਰਾਲੀ ਬੈਗ ਹੀ ਬੈਗ ਕੀਤੇ ਪਏ ਨੇ ਤੁਸੀਂ।
ਹਾਂਜੀ, ਇਹ ਆਪਣੇ ਕੋਲ ਜੀ ਤਿੰਨ ਪੀਸ ਮਿਲ ਜੂਗਾ, ਸਿੰਗਲ ਪੀਸ ਮਿਲ ਜੂਗਾ, ਸਮਾਲ ਮਿਲ ਜੂਗਾ ਜੀ, ਮੀਡੀਅਮ ਮਿਲ ਜੂਗਾ ਜੀ।
ਇਹਨਾਂ ਦਾ ਕੀ ਪ੍ਰਾਈਸ ਹੈ? ਹੂੰ ਹੂੰ ਅੱਛਾ ਜੀ, ਅੱਛਾ ਜੀ।
ਜੇ ਤਿੰਨ ਪੀਸ ਲੈਣਾ ਜੀ, ਆਪਾਂ ਸੰਜੀਵ ਕਪੂਰ ਤੇ ਅੱਸੀ ਪਰਸੈਂਟ ਲੈਸ ਕਰ ਦਾਂਗੇ ਔਨ ਐਮ ਆਰ ਪੀ ਤੋਂ ਜੀ।
ਲਓ ਜੀ, ਸੰਜੀਵ ਕਪੂਰ ਬ੍ਰਾਂਡ ਤੇ ਕਹਿੰਦੇ ਵੀ ਅੱਸੀ ਪਰਸੈਂਟ ਆ ਜਿਹੜਾ ਉਹ ਲੈਸ ਮਿਲ ਜੂਗਾ।
ਹਾਂਜੀ,
ਸੰਜੀਵ ਕਪੂਰ ਜੀ ਬ੍ਰਾਂਡ ਦਾ ਨਾਮ ਹੈ। ਤੇ ਇਹ ਇਹ ਬੈਗ ਕਿੰਨੇ ਦਾ ਹੈ, ਕਿੰਨੇ ਦਾ ਤੇ ਕਿੰਨੇ ਦਾ ਪਊ? ਮੰਨ ਲਓ ਆ ਹੈ, ਇਹ ਕਿੰਨੇ ਕਿਲੋ ਵਾਲਾ ਜੀ?
ਇਹ ਤਿੰਨ ਪੀਸ ਸੈੱਟ ਦਾ, ਤਿੰਨ ਪੀਸ ਸੈੱਟ ਹੈ ਜੀ।
ਅੱਛਾ ਅੱਛਾ ਜੀ,
ਹਾਂਜੀ, ਇਹਦੀ ਐਮ ਆਰ ਪੀ ਚੈੱਕ ਕਰ ਲਓ ਜੀ, ਇਕੱਤੀ ਇਕੱਤੀ ਹਜ਼ਾਰ ਚਾਰ ਸੌ ਨਿੰਨਿਆਨਵੇਂ ਹੈ ਜੀ।
ਹਾਂਜੀ, ਅੱਛਾ ਜੀ।
ਹਾਂਜੀ, ਇਹ ਆਪਾਂ ਅੱਸੀ ਪਰਸੈਂਟ ਲੈਸ ਕਰ ਦਾਂਗੇ ਜੀ।
ਤੇ ਪਊਗਾ ਕਿੰਨੇ ਦਾ ਜੀ? ਓਕੇ, ਤੇ ਅੱਸੀ ਪਰਸੈਂਟ ਲੈਸ ਮਿਲ ਜੂਗਾ ਤੁਹਾਨੂੰ ਬੈਗਾਂ ਤੇ ਤਰੇਹਠ ਸੌ ਦਾ।
ਹਾਂਜੀ, ਅੱਸੀ ਪਰਸੈਂਟ ਲੈਸ ਕਰਕੇ ਤਰੇਹਠ ਸੌ ਦਾ ਪੈ ਜਾਊਗਾ ਜੀ ਆਪਾਂ ਨੂੰ। ਹਾਂਜੀ
ਤੇ ਇਹ ਸਾਰਿਆਂ ਦੇ ਜਿੰਨੇ ਵੀ ਪਏ ਨੇ, ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਸਾਰਿਆਂ ਦੇ ਉੱਪਰ ਹੀ ਲੈਸ ਹੈਗਾ ਜਿਹੜੇ ਜਿਹੜੇ ਪਏ ਨੇ।
ਹਾਂਜੀ, ਸਾਰਿਆਂ 'ਚ ਹੀ ਲੈਸ ਹੈ ਜੀ।
ਓਕੇ,
ਆਪਾਂ ਨੂੰ ਆ ਅਮਰੀਕਨ ਟੂਰਿਸਟ ਦੇ ਮਿਲ ਜਾਣਗੇ ਜੀ, ਵੀ ਆਈ ਪੀ ਦੇ ਮਿਲ ਜਾਣਗੇ ਜੀ।
ਅੱਛਾ ਜੀ, ਅਮਰੀਕਨ ਟੂਰਿਸਟ, ਵੀਆਈਪੀ ਦੇ, ਇਹ ਸਾਰਿਆਂ ਤੇ ਲੈਸ ਆ।
ਹਾਂਜੀ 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 ਹਾਂਜੀ, ਆਹ ਦੇਖੋ ਜੀ, ਦਸ ਹਜ਼ਾਰ ਐਮ ਆਰ ਪੀ ਹੈ ਜੀ, ਇਹਦੇ ਪਚਾਸੀ ਪਰਸੈਂਟ ਲੈਸ ਕਰਕੇ ਤੁਹਾਨੂੰ ਦੇ ਦਾਂਗੇ ਪੰਦਰਾਂ ਸੌ ਦਾ ਜੀ।
ਹੁਣ ਆ ਜਿਵੇਂ ਵੀਆਈਪੀ ਦਾ ਆ ਪਿਆ, ਇਹ ਇਹ ਸਾਈਜ਼ ਦਾ ਕੀ ਪ੍ਰਾਈਸ ਹੈ? ਅੱਛਾ ਜੀ, ਲਓ ਜੀ, ਸਿਰਫ ਪੰਦਰਾਂ ਸੌ ਦਾ ਮਿਲਣਾ, ਪਚਾਸੀ ਪਰਸੈਂਟ ਲੈਸ ਥੋੜਾ ਨਹੀਂ ਹੁੰਦਾ ਬਈ। ਇਨਫੋਰਮੇਸ਼ਨ ਵਾਲੀ ਵੀਡੀਓ ਹੈ ਆਪਣੀ, ਤੇ ਦੇਖ ਲਓ ਤੁਸੀਂ। ਹੁਣ ਬਾਈ ਜੀ, ਇਸ ਤੋਂ ਬਾਅਦ ਇੱਧਰ ਹੋਮ ਅਪਲਾਇੰਸ ਪਏ ਨੇ ਛੋਟੇ, ਜਿਵੇਂ ਕਿ ਮਿਕਸੀਆਂ ਆ ਗਈਆਂ ਹਨਾ ਜੀ, ਜੂਸਰ ਆ ਗਏ, ਆਪਣਾ ਆਇਰਨ ਆ ਗਈਆਂ, ਯਾਨੀ ਕਿ ਪ੍ਰੈਸਾਂ ਆ ਗਈਆਂ ਹਨਾ, ਇਹ ਇਹ ਇੰਡਕਸ਼ਨ ਚੁੱਲ੍ਹੇ ਆ ਗਏ।
ਹਾਂਜੀ,
ਇਹਨਾਂ ਦੇ ਕਿੰਨੇ ਪਰਸੈਂਟ ਆਫ ਹੈ ਤੇ ਕਿਹੜੇ ਕਿਹੜੇ ਬ੍ਰਾਂਡ ਦੇ ਵਿੱਚ ਹੈਗੇ ਨੇ?
ਇਹਨਾਂ ਤੇ ਲਗਭਗ ਆਪਣੇ ਕੋਲ ਹਰ ਇੱਕ ਬ੍ਰਾਂਡ ਮਿਲ ਜੂਗਾ ਇੱਥੇ, ਲੌਂਗ ਵੇ ਮਿਲ ਜੂਗਾ ਜੀ।
ਅੱਛਾ ਜੀ,
ਹਾਂਜੀ, ਮਾਈਕ੍ਰੋਵੇਵ ਦੇਖਣੇ ਆ ਆਪਾਂ ਨੂੰ ਗੋਦਰੇਜ ਦਾ ਮਿਲ ਜੂਗਾ, ਹਾਇਰ ਦਾ ਮਿਲ ਜੂਗਾ, ਸੈਮਸੰਗ ਦਾ ਮਿਲ ਜੂਗਾ ਜੀ।
ਲਓ ਜੀ, ਪਹਿਲਾਂ ਇੱਧਰ ਹੀ ਆ ਜਾਓ, ਆ ਹਾਇਰ ਦੇ ਦੇਖ ਲਓ ਤੁਸੀਂ। ਹੂੰ ਆ ਬਾਈ ਊਸ਼ਾ ਦਾ ਆ ਕਿੰਨੇ ਦਾ ਪੈ ਜਾਊਗਾ ਇਹ ਆਪਣਾ?
O T G ਦਾ ਆਪਾਂ- ਇਹ O T G ਹੈ ਜੀ ਆਪਣਾ।
O T G, ਹਾਂਜੀ।
ਵੈਸੇ ਪੰਦਰਾਂ ਹਜ਼ਾਰ ਦਾ, ਆਪਾਂ ਅਠਵੰਜਾ ਸੌ ਦਾ ਦੇ ਦਾਂਗੇ ਜੀ।
ਇਹ ਕਿੰਨੇ ਦਾ ਪੈ ਜਾਊਗਾ? ਸਿਰਫ ਅਠਵੰਜਾ ਸੌ ਦਾ?
ਹਾਂਜੀ।
ਲਓ ਜੀ, ਊਸ਼ਾ ਦਾ ਜਿਹੜਾ O T G ਆ ਸਿਰਫ ਅਠਵੰਜਾ ਸੌ ਰੁਪਏ ਦਾ।
ਹਾਂਜੀ।
ਤੇ ਕਿੰਨੇ ਲੀਟਰ ਆ ਇਹ ਜੀ?
ਇਹ ਲੀਟਰ ਪੱਚੀ ਹੈ ਜੀ।
ਪੱਚੀ ਲੀਟਰ, ਲਓ ਜੀ।
ਹਾਂਜੀ। ਉਸ ਤੋਂ ਬਾਅਦ ਹਾਇਰ ਦਾ ਮਿਲ ਜੂਗਾ ਤੀਹ ਲੀਟਰ ਦਾ ਜੀ।
ਹਾਂਜੀ। ਹਾਂਜੀ।
Microwave plus griller plus oven ਹੈ ਜੀ।
ਓਕੇ।
ਹਾਂਜੀ, ਇਹਦੀ ਐਮ ਆਰ ਪੀ ਹੈਗੀ ਹੈ ਤੇਰਾਂ ਹਜ਼ਾਰ ਛੇ ਸੌ।
ਹਾਂਜੀ।
ਆਪਾਂ ਐਮ ਹਾਂਜੀ, ਐਮ ਆਰ ਪੀ ਪੱਚੀ ਹਜ਼ਾਰ ਹੈ, ਆਪਾਂ ਤੇਰਾਂ ਛੇ ਸੌ ਦਾ ਦੇ ਦਾਂਗੇ ਜੀ।
ਐਮ ਆਰ ਪੀ ਪੱਚੀ ਹਜ਼ਾਰ ਹੈ, ਤੇਰਾਂ ਛੇ ਸੌ ਦਾ ਮਿਲ ਜੂ। ਓਕੇ ਜੀ। ਇਹ ਪ੍ਰਾਈਸ ਵੀਰੇ ਜਿਹੜੇ ਤੁਸੀਂ ਹੁਣ ਦੱਸ ਰਹੇ ਹੋ, ਇਹ ਕਿੰਨੇ ਚਿਰ ਵਾਸਤੇ ਸਟੇਬਲ ਰਹਿਣਗੇ ਵੀ ਇੰਨਾ ਚਿਰ ਇਹ ਪ੍ਰਾਈਸ?
ਹਾਂਜੀ ਹਾਂਜੀ ਇਹ ਫਿਲਹਾਲ ਆਪਾਂ ਦਸ ਤਰੀਕ ਤੱਕ ਆਫਰ ਲਾਇਆ ਹੋਇਆ ਜੀ।
ਆ ਦਸ ਸਤੰਬਰ ਤੱਕ।
ਹਾਂ ਹਾਂਜੀ, ਦਸ ਸਤੰਬਰ ਤੱਕ ਲਾਇਆ ਹੋਇਆ ਜੀ।
ਓਕੇ, ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਆਪਣੇ ਨਵੇਂ ਆਫਰ ਲੱਗਦੇ ਰਹਿੰਦੇ ਨੇ, ਉਹ ਆਪਾਂ ਟਾਈਮ ਟੂ ਟਾਈਮ ਆਪਾਂ ਦੱਸਦੇ ਰਵਾਂਗੇ ਜੋ ਵੀ ਹੈ।
ਅੱਛਾ ਜੀ,
ਹਾਂਜੀ ਹਾਂਜੀ, ਮਹੀਨੇ 'ਚ ਇੱਕ ਦੋ ਵਾਰੀ ਆਫਰ ਲੱਗੇ ਰਹਿੰਦੇ ਨੇ ਆਪਣੇ ਜੀ।
ਮਤਲਬ ਕਿ ਆਫਰ ਹਰ ਵੇਲੇ ਲੱਗੇ ਰਹਿੰਦੇ ਨੇ। ਠੀਕ ਹੈ ਜੀ, ਠੀਕ ਹੈ ਜੀ। ਆਹ ਜਿਵੇਂ ਹੈਵਲਸ ਦੀਆਂ ਪਈਆਂ ਨੇ, ਆ ਮਿਕਸੀਆਂ ਪਈਆਂ ਨੇ।
ਹਾਂਜੀ, ਹੈਵਲਸ ਵੀ ਮਿਲ ਜੂਗੀ, ਫਿਲਿਪਸ ਮਿਲ ਜੂਗਾ ਜੀ, ਬਜਾਜ ਮਿਲ ਜੂਗਾ ਜੀ।
ਅੱਛਾ ਜੀ, ਇਹਨਾਂ ਦੇ ਕਿੰਨੇ ਪਰਸੈਂਟ ਆਫ ਹੈ ਜੀ?
ਇਹ ਐਮ ਆਰ ਪੀ ਤੋਂ ਪੰਜਾਹ ਲੈਸ ਹੈ ਜੀ। ਹਾਂਜੀ,
ਓਕੇ, ਲਓ ਜੀ, ਐਮ ਆਰ ਪੀ ਤੋਂ ਪੰਜਾਹ ਪਰਸੈਂਟ ਲੈਸ ਹੈ। ਜੇ ਕੋਈ ਚਾਰ ਹਜ਼ਾਰ ਵਾਲੀ ਚੀਜ਼ ਤੁਹਾਨੂੰ ਦੋ ਦੀ ਮਿਲ ਜੂ।
ਕੋਈ ਵੀ ਮਿਕਸੀ ਲਓਗੇ ਐਮ ਆਰ ਪੀ ਤੋਂ ਪੰਜਾਹ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਆ ਫੈਨ ਪਏ ਨੇ, ਪੱਖੇ, ਜਾਨੀ ਕਿ ਇਹ ਕਿੰਨੇ ਕਿੰਨੇ ਦਾ ਪੈ ਜਾਂਦਾ ਬਾਈ ਜੀ ਪੱਖਾ?
ਇਹ ਪੈ ਜੂਗਾ ਜੀ ਤਿੰਨ ਹਜ਼ਾਰ ਦਾ ਪੈ ਜੂਗਾ ਜੀ।
ਅੱਛਾ ਜੀ, ਇਹ ਕਿਹੜੇ ਬ੍ਰਾਂਡ 'ਚ ਹੈ?
ਹੈਵਲਸ ਦਾ ਜੀ।
ਲਓ ਜੀ, ਹੈਵਲਸ ਦਾ ਪੱਖਾ ਤਿੰਨ ਹਜ਼ਾਰ ਦਾ।
ਹਾਂਜੀ, ਇਹ ਪੈ ਜੂਗਾ ਸਾਢੇ ਇੱਕੀ ਸੌ ਦਾ ਜੀ।
ਸਾਡੇ ਇਹ ਸਾਰੇ ਹੈਵਲਸ ਨੇ ਪੱਖੇ? ਕਰੰਪਟਨ ਦਾ ਆ ਗਿਆ
ਕ੍ਰੰਪਟਨ ਦਾ ਮਿਲ ਜੂਗਾ, ਊਸ਼ਾ ਦਾ ਮਿਲ ਜੂਗਾ, ਲੌਂਗ ਵੇ ਦਾ ਮਿਲ ਜੂਗਾ ਜੀ,
ਸੋਲਾਂ ਸੌ ਨੱਬੇ ਜੀ, ਉਨੱਤੀ ਸੌ ਚਾਲੀ ਹਨਾ ਜੀ।
ਓਰੀਐਂਟ ਦਾ ਮਿਲ ਜੂਗਾ ਜੀ, ਪੋਲੀਕੈਬ ਦਾ ਮਿਲ ਜੂਗਾ ਜੀ। ਆਹ ਦੇਖੋ ਜੀ, ਅਠਾਈ ਸੌ ਐਮ ਆਰ ਪੀ ਵਾਲਾ ਆਪਾਂ ਤੇਰਾਂ ਸੌ ਦਾ ਦੇ ਰਹੇ ਹਾਂ ਜੀ।
ਓਕੇ, ਇਹ ਕੀ ਪੱਖਾ?
ਹਾਂਜੀ, ਪੱਖਾ ਜੀ ਓਰੀਐਂਟ ਕੰਪਨੀ ਦਾ, ਓਰੀਐਂਟ ਦਾ ਪੱਖਾ।
ਲਓ ਜੀ, ਅਠਾਈ ਸੌ ਵਾਲਾ ਤੁਹਾਨੂੰ ਤੇਰਾਂ ਸੌ ਚ ਮਿਲ ਜੂਗਾ ਪੱਖਾ।
ਪੋਲੀਕੈਬ ਦਾ ਮਿਲ ਜੂਗਾ ਜੀ ਤਿੰਨ ਹਜ਼ਾਰ ਦਾ।
ਓਕੇ ਜੀ। ਲਓ ਜੀ, ਆ ਸਿਸਕਾ ਦੇ ਵਿੱਚ ਕਾਫੀ ਕੁਝ ਲਾਈਟਸ ਪਈਆਂ ਨੇ ਘਰ ਨੂੰ ਸਜਾਉਣ ਵਾਲੀਆਂ ਹਨਾ ਜੀ, ਐਲ ਈ ਡੀ ਲਾਈਟਸ ਅੱਜ ਜਿਹੜੀਆਂ ਆਪਾਂ ਡਾਊਨ ਸੀਲਿੰਗ ਲਾਈਟਸ ਨੇ।
ਹਾਂਜੀ, ਡਾਊਨ ਸੀਲਿੰਗ ਲਾਈਟ ਮਿਲ ਜੂਗੀ ਜੀ, ਡੈਕੋਰੇਟ ਲਾਈਟ ਮਿਲ ਜੂਗੀ।
ਇਹ ਬਾਈ ਕਹਿੰਦੇ ਕਿੰਨੇ ਪਰਸੈਂਟ ਆਫ ਹੈ ਤੇ?
ਇਹ ਐਮ ਆਰ ਪੀ ਤੋਂ ਸੱਤਰ ਲੈਸ ਕਰ ਦਾਂਗੇ ਜੀ।
ਲਓ ਜੀ, ਸੱਤਰ ਪਰਸੈਂਟ ਲੈਸ ਹੋ ਜਾਊਗਾ।
ਕੋਈ ਵੀ ਕੋਈ ਵੀ ਲੈ ਲਓ ਜੀ ਸਿਸਕਾ ਦੀ L E D, M ਆਰ ਪੀ ਤੋਂ ਸੱਤਰ ਲੈਸ ਕਰ ਦਾਂਗੇ ਜੀ।
ਆ ਚੈੱਕ ਕਰੋ ਜੀ ਤੁਸੀਂ। ਓਕੇ, ਲਓ ਜੀ, ਆਓ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ ਜੀ।
ਹਾਂਜੀ
ਚਲੋ ਹੁਣ ਅੱਗੇ ਚੱਲੀਏ ਬਾਈ ਜੀ ਇੱਧਰ ਨੂੰ।
ਹਾਂਜੀ,
ਬਈ ਆਹ ਵੱਡੀਆਂ ਵੱਡੀਆਂ ਲਾਈਟਾਂ ਪਈਆਂ ਨੇ, ਇਹ ਕਿਹੜੀ ਕੰਪਨੀ? ਸਿਸਕਾ ਚ ਨੇ ਵੀ ਹਨਾ?
ਇਹ ਸਿਸਕਾ ਜੀ, ਇਹ ਵੀ ਕੋਈ ਵੀ, ਇਹ ਆਪਣੇ ਕੋਲ ਸੌ ਵਾਟ ਮਿਲ ਜੂਗੀ, ਪੰਜਾਹ ਵਾਟ ਮਿਲ ਜੂਗੀ, ਤੀਹ ਵਾਟ ਮਿਲ ਜੂਗੀ, ਕੋਈ ਵੀ ਲੈ ਲਓ ਜੀ।
ਕੀ ਪ੍ਰਾਈਸ ਇਹਨਾਂ ਦਾ? ਹੂੰ ਹੂੰ ਅੱਛਾ ਜੀ,
ਐਮ ਆਰ ਪੀ ਤੋਂ ਸੱਤਰ ਲੈਸ ਕਰ ਦਾਂਗੇ ਜੀ।
ਜਿਵੇਂ ਆ ਸਤਾਰਾਂ ਸੌ ਦਸ ਦੀ ਪਊ ਸਤਵੰਜਾ ਸੌ ਵਾਲੀ,
ਸੱਤਰ ਜੀ। ਹਾਂਜੀ, ਐਮ ਆਰ ਪੀ ਸਤਵੰਜਾ ਸੌ ਹੈ ਜੀ, ਸੱਤਰ ਕਰਕੇ ਸਤਾਰਾਂ ਸੌ ਦਸ ਦੀ।
ਇਹ ਐਮ ਆਰ ਪੀ ਸਤਵੰਜਾ ਸੌ, ਸਤਾਰਾਂ ਸੌ ਦਸ ਦੀ ਪਊਗੀ। ਦੇਖੋ ਤੁਸੀਂ ਕਿੱਡੀ ਵੱਡੀ ਹੈ, ਪੂਰਾ ਘਰ ਰਸ਼ਨਾ ਦੋਗੇ ਜੇ ਫਰੰਟ ਤੇ ਲਾਈ ਹੋਵੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਆਹ ਕੀ ਆ ਆਹ ਮਸ਼ੀਨ ਜੀ ਕੀ?
ਇਹ ਡੈਕੋਰੇਟ ਆਪਾਂ ਵਾਲ ਤੇ ਲਾਉਣ ਵਾਸਤੇ ਜਾਂ ਗਾਰਡਨ ਚ ਲਾ ਸਕਦੇ ਹਾਂ ਜੀ ਡੈਕੋਰੇਟ ਲਾਈਟਾਂ।
ਅੱਛਾ, ਇਹ ਲਾਈਟ ਚੱਲੂਗੀ ਇਹਦੇ ਚੋਂ ਕਿਵੇਂ ਮਤਲਬ?
ਹਾਂਜੀ, ਇਹ ਲਾਈਟ ਚੱਲੂਗੀ, ਇਹ ਬਿਜਲੀ ਤੇ ਚੱਲੂਗੀ ਦੋ ਸੌ ਚਾਲੀ ਵੋਲਟ ਤੇ ਜੀ।
ਅੱਛਾ ਜੀ, ਓਕੇ, ਆ ਵੀ ਆ ਵੀ ਗਾਰਡਨ ਚ ਲਾਉਣ ਵਾਸਤੇ ਨੇ।
ਇਹ ਡੈਕੋਰੇਟ ਆ। ਹਾਂਜੀ, ਗਾਰਡਨ ਚ ਲਾ ਸਕਦੇ ਹੋ।
ਆ ਸਾਰਾ ਸਮਾਨ ਵੀ ਮਿੱਤਰੋ ਡੈਕੋਰੇਸ਼ਨ ਵਾਲਾ ਹੈ, ਸਮਾਨ ਬਹੁਤ ਹੈ, ਬਸ ਵਲੌਗ ਐਂਡ ਤੱਕ ਵੇਖਣ ਦਾ ਤੁਹਾਨੂੰ ਜਿਹੜਾ ਯਤਨ ਕਰਨਾ ਪੈਣਾ ਹੈ। ਤੇ ਆ ਬਾਈ ਆ ਆ ਵੱਡੇ ਵੱਡੇ ਸਪੀਕਰ ਪੁਰਾਣੇ ਵਰਗੇ।
ਇਹ ਵੱਡੇ ਆਪਾਂ ਹੋਲ ਚ ਲਾ ਸਕਦੇ ਹਾਂ, ਲਾਈਟ ਡੈਕੋਰੇਟ ਲਾਈਟ ਹੈ ਜੀ।
ਅੱਛਾ, ਇਹ ਤਾਂ ਬਹੁਤ ਤਗੜੀ ਬਈ, ਇਹ ਤਾਂ ਪ੍ਰੋਜੈਕਟਰ ਹਨਾ, ਏਸੀ ਜਿੰਨੀ ਲਾਈਟ ਖਾਂਦੀ ਉਹ ਬਿਜਲੀ।
ਆ ਦੇਖੋ, ਚੈੱਕ ਕਰਵਾ ਦਿੰਦਾ। ਹਾਂਜੀ ਹਾਂਜੀ, ਆਹ ਦੇਖੋ।
ਲਓ ਜੀ, ਆ ਚੈੱਕ ਕਰੋ ਤੁਸੀਂ ਕਿੱਡੀ ਵੱਡੀ ਲਾਈਟ ਹੈ ਜੀ।
ਹਾਂਜੀ।
ਕਿਆ ਬਾਤ ਆ! ਇਹ ਸਾਰੀਆਂ ਬਾਈ ਲਾਈਟਾਂ ਨੇ ਲਾਈਨ 'ਚ ਲੱਗੀਆਂ ਜਿਹੜੀਆਂ?
ਹਾਂਜੀ, ਇਹ ਲਾਈਟਾਂ ਨੇ ਜੀ, ਸਾਰੀ ਅਲੱਗ-ਅਲੱਗ ਵਾਟ ਦੀ ਜੀ।
ਉੱਨੀ ਹਜ਼ਾਰ ਦੀ, ਕੋਈ ਸਾਢੇ ਬਾਰਾਂ ਹਜ਼ਾਰ ਦੀ, ਕੋਈ ਤੇਰਾਂ ਦੀ, ਹਨਾ, ਅਲੱਗ-ਅਲੱਗ ਰੇਟ ਦੇ ਵਿੱਚ।
ਸਾਰੀ ਐਮ ਆਰ ਪੀ ਤੋਂ ਸੱਤਰ ਲੈਸ ਕਰ ਦਾਂਗੇ ਜੀ।
ਅੱਛਾ, ਜਿਹੜਾ ਇਸ ਤੇ ਲਿਖਿਆ ਉਹ ਤੋਂ ਸੱਤਰ ਲੈਸ ਹੋ ਜਾਊਗਾ?
ਹਾਂਜੀ।
ਜਿਵੇਂ ਆ ਹੁਣ ਐਮ ਆਰ ਪੀ ਉਨੱਤੀ ਤੇ ਤੀਹ ਹਜ਼ਾਰ ਰੱਖ ਲਓ, ਉਨੱਤੀ ਨੌਂ ਸੌ ਨੜਿੰਨਵੇਂ।
ਹਾਂਜੀ ਹਾਂਜੀ, ਤੀਹ ਹਜ਼ਾਰ ਦੀ ਹੈ ਤੇ ਲੈਸ ਕਰ ਦਾਂਗੇ ਹੋਰ ਜੀ।
ਅੱਛਾ ਜੀ, ਲੈਸ ਹੋ ਜਾਊਗਾ ਜੀ, ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ ਦੇਖਦੇ ਬਾਕੀ ਆ ਬਰਤਨਾਂ ਦਾ ਤਾਂ ਬਾਈ ਆਪਾਂ ਮੋਟਾ ਮੋਟਾ ਹੀ ਦੱਸ ਦਈਏ ਹਨਾ, ਕਿਵੇਂ ਲੈਸ ਲੱਗੂਗਾ ਇਹਨਾਂ ਦੇ।
ਹਾਂਜੀ,
ਲਓ ਜੀ, ਆ ਬਰਤਨ ਇਹ ਕਿਹੜੇ ਕਿਹੜੇ ਬ੍ਰਾਂਡ 'ਚ ਨੇ ਵੀਰੇ ਆਪਣੇ ਕੋਲ?
ਆਪਣੇ ਕੋਲ ਪੀਜਨ ਮਿਲ ਜੂਗਾ ਜੀ।
ਅੱਛਾ ਜੀ, ਲਓ ਜੀ, ਚੈੱਕ ਕਰੋ।
ਹਾਂਜੀ, ਕਲਾਸਿਕ ਦਾ ਮਿਲ ਜੂਗਾ ਜੀ, ਸਟੀਲ 'ਚ ਮਿਲ ਜਾਣਗੇ ਆਪਣੇ ਕੋਲ, ਬਟਰਫਲਾਈ ਮਿਲ ਜੂਗਾ ਜੀ।
ਹੂੰ ਆ ਪੀਜ਼ਨ ਦਾ ਕੁੱਕਰ ਹੈ ਨਾ ਜੀ। ਕਿੰਨੇ ਕੁ ਦਾ ਪੈਂਦਾ ਮਿਨੀਮਮ ਕੁੱਕਰ ਇੱਕ ਆਪਾਂ ਲੈਣਾ ਹੋਵੇ ਪੰਜ ਛੇ ਲੀਟਰ ਵਾਲਾ ਜੀ?
ਪੰਜ ਛੇ ਪੰਜ ਛੇ ਲੀਟਰ ਵਾਲਾ ਮਿਲ ਜੂਗਾ ਆਪਾਂ ਨੂੰ, ਤਿੰਨ ਲੀਟਰ ਦਾ ਮਿਲ ਜੂਗਾ ਪੰਜ ਕੁ ਸੌ ਦਾ ਜੀ।
ਅੱਛਾ ਜੀ, ਤੇ ਆਹ ਕਿੰਨੇ ਲੀਟਰ ਦਾ ਬਾਈ?
ਇਹ ਹੈਗਾ ਜੀ ਆਪਣਾ, ਇਹ ਪੰਜ ਲੀਟਰ ਚ ਹੈ ਜੀ, ਸੱਤ ਸੌ ਦਾ ਮਿਲ ਜੂਗਾ ਜੀ ਪੀਜਨ ਦਾ।
ਹਾਂਜੀ, ਸੱਤ ਸੌ ਰੁਪਏ ਦਾ ਸਿਰਫ ਪੀਜਨ ਦਾ ਕੁੱਕਰ ਹੈ ਜੀ ਇਹ। ਤੇ ਕਿੰਨੇ ਲੀਟਰ ਆ?
ਪੰਜ ਲੀਟਰ ਜੀ, ਪੀਜਨ ਕੰਪਨੀ ਦਾ ਜੀ।
ਪੰਜ ਲੀਟਰ ਦਾ। ਹਾਂ, ਤੇ ਛੋਟੇ ਵੀ ਹੈਗੇ ਨੇ ਜੀ।
ਹਾਂਜੀ, ਤਿੰਨ ਲੀਟਰ ਤੋਂ ਲੈ ਕੇ ਪੰਜ ਤੱਕ ਮਿਲ ਜੂ।
ਆ ਲਓ ਬਾਈ, ਬ੍ਰਾਂਡ ਨਾਲ ਕੋਈ ਸਮਝੌਤਾ ਤਾਂ ਨਹੀਂ ਹੈ?
ਨਹੀਂ ਨਹੀਂ ਜੀ, ਜੋ ਵੀ ਚੀਜ਼ ਦਿਖਾਵਾਂਗੇ ਤੁਹਾਨੂੰ ਓਰੀਜਨਲ ਹੀ ਦਵਾਂਗੇ।
ਬਸ ਠੀਕ ਹੈ। ਆ ਆ ਚੀਜ਼ ਜਿਹੜੀ ਕੀਤੀ ਹੈ ਨਾ ਗੱਲ, ਇਹ ਸਭ ਤੋਂ ਇੱਕ ਨੰਬਰ ਆ ਵੀ ਚੀਜ਼ ਓਰੀਜਨਲ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਲਓ ਜੀ, ਆਹ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਇੱਥੇ ਮਿਲ ਜਾਣਗੀਆਂ, ਕਿਉਂਕਿ ਐਦਾਂ ਹੁੰਦਾ ਬਾਈ ਜੀ ਹਰੇਕ ਚੀਜ਼ ਤੇ ਬਾਈ ਕਹਿੰਦੇ ਵੀ ਯੂਟੈਂਸਿਲਸ ਯਾਨੀ ਕਿ ਭਾਂਡਿਆਂ ਤੇ ਵੀ ਲੈਸ ਚੱਲਦਾ ਪਿਆ ਹਰੇਕ ਚੀਜ਼, ਕਿਉਂਕਿ ਜਿੱਡਾ ਵੱਡਾ ਇਹ ਸਟੋਰ ਹੈ ਕਹਿ ਲਓ, ਉੱਥੇ ਆਪਾਂ ਸਾਰਾ ਜਿਹੜਾ ਉਹ ਵਿਖਾ ਨਹੀਂ ਸਕਦੇ, ਕੱਲੀ ਕੱਲੀ ਚੀਜ਼ ਦਾ ਰੇਟ ਇੰਨੀ ਛੇਤੀ ਆਪਾਂ ਦੱਸ ਨਹੀਂ ਸਕਦੇ।
ਨੋਨ ਸਟਿਕ ਬਰਤਨ ਆ ਗਏ ਜੀ,
ਤੇ ਬਾਕੀ ਤੁਹਾਨੂੰ ਇੰਜ ਦਿਖਾਈ ਜਾਂਦੇ ਆ ਦੂਰੋਂ ਦੂਰੋਂ। ਲਓ ਜੀ, ਕਰੋ ਚੈੱਕ।
ਸਾਰੀ ਆਈਟਮ ਮਿਲ ਜੂਗੀ, ਕਰੋਕਰੀ ਵਗੈਰਾ, ਡਿਨਰ ਸੈੱਟ ਲੈਣੇ ਹੋਣ ਉਹ ਮਿਲ ਜਾਣਗੇ ਜੀ।
ਹਾਂ ਜੀ, ਹਾਂਜੀ ਹਾਂਜੀ।
ਅੱਗੇ ਜਾ ਕੇ ਦਿਖਾ,
ਲਓ ਜੀ, ਹੁਣ ਕਰੋਕਰੀ ਦੇਖ ਲਓ ਤੁਸੀਂ ਆ। ਇਹ ਵੀਰੇ ਕਰੋਕਰੀ ਕਿਹੜੇ ਕਿਹੜੇ ਬ੍ਰਾਂਡ ਦੇ ਵਿੱਚ ਹੈ?
ਸੰਜੀਵ ਕਪੂਰ ਚ ਮਿਲ ਜੂਗੀ ਜੀ, ਕਲਾਸਿਕ ਚ ਮਿਲ ਜੂਗੀ, ਆ ਸਾਰੇ ਬ੍ਰਾਂਡ ਮਿਲ ਜਾਣਗੇ ਆਪਾਂ ਨੂੰ।
ਅੱਛਾ ਜੀ, ਓਕੇ, ਸੂਗੋ।
ਸੂਗੋ ਕੰਪਨੀ ਮਿਲ ਜੂਗੀ,
ਲਓ ਜੀ, ਚੈੱਕ ਕਰੋ ਤੁਸੀਂ, ਵੇਖੋ ਚੀਜ਼ਾਂ ਸਾਫ਼ ਮਿਲਣਗੀਆਂ, ਟਰੇਆਂ ਆ ਗਈਆਂ।
ਟਰੇਆਂ ਮਿਲ ਜਾਣਗੀਆਂ ਜੀ, ਡਿਨਰ ਸੈੱਟ, ਗਲਾਸ ਸੈੱਟ ਮਿਲ ਜਾਣਗੇ।
ਮੈਂ ਥੋੜਾ ਹੌਲੀ ਹੌਲੀ ਤੁਹਾਨੂੰ ਦਿਖਾ ਦਿੰਦਾ ਵੀਡੀਓ ਜਾ ਕੇ। ਲਓ ਜੀ, ਆਹ ਟਰੇਆਂ ਬਹੁਤ ਵਧੀਆ ਬਣੀਆਂ ਵੀਰੇ, ਕਿੰਨੇ ਦੀ ਹੈ? ਵੁਡਨ ਚ ਕਿ ਵੈਸੇ ਲੱਗ ਰਿਹਾ?
ਹਾਂਜੀ, ਵੁਡਨ ਦੀ, ਹਾਂਜੀ ਵੁਡਨ ਚ ਹੀ ਹੈ ਜੀ, ਛੇ ਸੌ ਦਸ ਰੁਪਏ ਦੀ ਹੈ ਜੀ।
ਅੱਛਾ ਜੀ, ਨੈਟ ਪ੍ਰਾਈਸ।
ਹਾਂਜੀ, ਮੋਟਾ ਦੀ ਹੈ ਜੀ।
ਓਕੇ, ਲਓ ਜੀ,
ਇਹ ਗਲਾਸ ਮਿਲ ਜਾਣਗੇ ਆਪਣੇ ਕੋਲ ਸੰਜੀਵ ਕਪੂਰ ਦੇ ਜੀ।
ਔਰਬਿਟ।
ਹਾਂਜੀ, ਔਰਬਿਟ ਮਿਲ ਜਾਣਗੇ ਜੀ।
ਅੱਛਾ ਜੀ, ਲਓ ਜੀ, ਆਹ ਸਮਾਨ ਹੈ।
ਸੰਜੀਵ ਕਪੂਰ ਦਾ ਕਰੋਕਰੀ ਮੰਨੀ ਜਾਂਦੀ ਹੈ ਜੀ, ਬ੍ਰਾਂਡ ਹੁੰਦਾ।
ਹੂੰ ਆਹ ਦੇਖੋ ਜੀ ਤੁਸੀਂ, ਇਹ ਕਿੰਨੇ ਦਾ ਸੈੱਟ ਪੈ ਜਾਂਦਾ ਭਾਜੀ ਇਹ ਗਲਾਸੀਆਂ ਦਾ?
ਇਹ ਆਪਾਂ ਨੂੰ ਛੇ ਪੀਸ ਦਾ ਚਾਰ ਸੌ ਵੀਹ ਰੁਪਏ ਦਾ ਪੈ ਜਾਊਗਾ ਜੀ।
ਓਕੇ, ਲੈਸ ਕਰਕੇ।
ਹਾਂਜੀ, ਲੈਸ ਕਰਕੇ ਜੀ।
ਠੀਕ ਹੈ ਜੀ। ਸੋ ਲਓ ਵੀ, ਆਹ ਛੋਟੇ ਛੋਟੇ ਪਾਣੀ ਵਾਲੇ ਕੈਂਪਰ ਯਾਨੀ ਕਿ ਰੈਪਰ ਵੀ ਹੈਗੇ ਨੇ। ਲਓ ਜੀ, ਦੇਖੋ ਇਹ ਸੰਜੀਵ ਕਪੂਰ।
ਇਹ ਡਿਨਰ ਸੈੱਟ ਮਿਲ ਜਾਣਗੇ ਆਪਾਂ ਨੂੰ ਤੇਤੀ ਪੀਸ ਦੇ ਸੰਜੀਵ ਕਪੂਰ ਦੇ ਜੀ।
ਹਾਂਜੀ, ਇਹ ਕਿੰਨੇ ਦਾ ਮਿਲ ਜੂਗਾ ਜੀ?
ਇਹ ਤੇਤੀ ਪੀਸ ਦਾ ਸੈੱਟ ਮਿਲ ਜੂਗਾ ਤਿੰਨ ਹਜ਼ਾਰ ਦਾ ਜੀ।
ਤਿੰਨ ਹਜ਼ਾਰ ਦਾ ਤੇਤੀ ਪੀਸ ਦਾ ਸੈੱਟ ਮਿਲ ਜੂਗਾ ਜੀ ਤੁਹਾਨੂੰ।
ਹਾਂਜੀ ਹਾਂਜੀ
ਤੇ ਆਈਟਮਾਂ ਤਾਂ ਸਾਰੀਆਂ ਬਾਈਆਂ ਕੋਲ ਘੈਂਟ ਨੇ। ਲਓ ਜੀ, ਵੇਖੀ ਚੱਲੋ ਵਲੌਗ ਤੁਸੀਂ ਸਾਰਾ, ਤੇ ਸਾਰੀਆਂ ਆਈਟਮਾਂ ਤੁਹਾਨੂੰ ਵੇਖੀ ਜਾਣਗੀਆਂ ਜਿਹਦੇ ਵਿੱਚ ਕਿਹੜੀ ਕਿਹੜੀ ਕਿਵੇਂ ਕਿੰਨਾ ਲੈਸ ਹੈ। ਇੱਧਰ ਬਾਈ ਫਰਨੀਚਰ ਵਾਲਾ ਏਰੀਆ ਆ ਗਿਆ ਹਨਾ?
ਹਾਂਜੀ, ਫਰਨੀਚਰ ਆ ਗਿਆ ਜੀ ਆਪਣੇ ਕੋਲ ਸਾਰਾ।
ਹੂੰ
ਬੈੱਡ ਮਿਲ ਜਾਣਗੇ, ਸੋਫੇ ਮਿਲ ਜਾਣਗੇ ਜੀ, ਅਲਮਾਰੀਆਂ ਮਿਲ ਜਾਣਗੀਆਂ, ਡਿਕਲਾਈਨਰ
ਕਿੰਨੇ ਤੋਂ ਮਿਨੀਮਮ ਪ੍ਰਾਈਸ ਤੋਂ ਸ਼ੁਰੂ ਹੈ ਸੋਫਾ ਜਿਵੇਂ ਆ ਹੈ? ਜਿਵੇਂ ਆ
ਸੋਫਾ ਆਪਣਾ ਡਿਕਲਾਈਨਰ ਮਿਲ ਜੂਗਾ ਜੀ ਆਪਾਂ ਨੂੰ। ਪਹਿਲਾਂ ਬਾਰਾਂ ਹਜ਼ਾਰ ਦਾ ਸੇਲ ਕਰਦੇ ਸੀ, ਹੁਣ ਆਪਾਂ ਦਸ ਤਰੀਕ ਤੱਕ ਆਫਰ ਲਾਇਆ, ਦਸ ਹਜ਼ਾਰ ਦਾ ਮਿਲ ਜੂਗਾ ਜੀ ਆਪਾਂ ਨੂੰ।
ਅੱਛਾ ਜੀ, ਓਕੇ।
ਹਾਂਜੀ,
ਆ ਨੇ ਆ ਆ ਇਹ ਕਿੰਨੇ ਸੀਟਰ ਆ ਬਈ ਜਿਹੜਾ?
ਇਹ ਥ੍ਰੀ ਸੀਟਰ ਜੀ।
ਅੱਛਾ, ਥ੍ਰੀ ਸੀਟਰ ਹੀ ਹੈ।
ਹਾਂਜੀ, ਥ੍ਰੀ ਸੀਟਰ ਮਿਲ ਜਾਣਗੇ, ਫਾਈਵ ਸੀਟਰ ਮਿਲ ਜਾਣਗੇ ਜੀ।
ਹੈ ਸਾਰੇ ਥ੍ਰੀ ਸੀਟਰ ਨੇ ਕਿ ਪੰਜ ਵੀ ਹੈਗੇ ਆਪਣੇ ਕੋਲ? ਓਕੇ, ਪੰਜ ਸੀਟਰ ਤੇ ਆਪਾਂ ਮਾਰੀਏ ਮਾੜੀ ਝਾਤੀ। ਆ ਹੁਣ ਆ ਬੈੱਡ ਪਿਆ ਜੀ, ਇਹ ਕਿੰਨੇ ਦਾ?
ਇਹ ਬੈੱਡ ਮਿਲ ਜੂਗਾ ਜੀ ਤੁਹਾਨੂੰ ਸਾਢੇ ਗਿਆਰਾਂ ਹਜ਼ਾਰ ਦਾ ਮਿਲ ਜੂਗਾ ਜੀ।
ਲਓ ਜੀ, ਆ ਡਬਲ ਬੈੱਡ ਸਾਢੇ ਗਿਆਰਾਂ ਹਜ਼ਾਰ ਦਾ ਮਿਲ ਜੂ। ਇਹਦੇ ਵਿੱਚ ਹੈਗਾ ਦੀਵਾਨ ਥੱਲੇ ਕਿ ਨਹੀਂ? ਸਿੰਪਲ?
ਨਹੀਂ ਜੀ, ਸਿੰਪਲ ਹੈ ਜੀ, ਇਹ ਅਸੈਂਬਲ ਕਰਨਾ ਪੈਂਦਾ ਜੀ।
ਇਹ ਸਿੰਪਲ ਆ ਜੀ, ਠੀਕ ਹੈ ਜੀ,
ਵਧੀਆ ਵੁਡਨ ਚ ਹੁੰਦਾ ਜੀ ਇਹ।
ਓਕੇ। ਲਓ ਹੁਣ ਸਾਨੂੰ ਪੰਜ ਸੀਟਰ ਜਿਹੜੇ ਤੁਹਾਡੇ ਵਧੀਆ ਨਾ ਟੌਪ ਦੇ, ਉਹ ਦਿਖਾ ਦਿਓ ਜੀ ਤੁਸੀਂ ਸਾਰੇ ਸੋਫੇ। ਭਾਈ ਇਹ ਤਾਂ ਦੂਰੋਂ ਬਹੁਤ ਸੋਹਣੇ ਲੱਗ, ਆ ਤਾਂ ਸਿੰਗਲ ਨੇ ਸਾਰੇ ਹਨਾ? ਇਹ ਮਤਲਬ ਲਓ ਜੀ, ਆ ਡਿਕਲਾਈਨਰ ਨੇ।
ਡਿਕਲਾਈਨਰ ਆ ਗਏ ਜੀ ਸਾਰੇ। ਹਾਂਜੀ,
ਲਓ,
ਇਹਦੇ ਤੇ ਆਪਾਂ ਬੈਠ ਕੇ ਜਿਵੇਂ ਮਰਜ਼ੀ ਰੈਸਟ ਕਰ ਸਕਦੇ ਹਾਂ ਜੀ।
ਹੂੰ, ਰੈਸਟ ਕਰਨ ਵਾਸਤੇ ਆ ਸਿੰਗਲ।
ਦੇਖੋ ਜੀ,
ਲਓ ਜੀ, ਆ ਲਓ, ਹੈਂ ਇਹ ਤਾਂ ਬਹੁਤ ਵਧੀਆ ਚੀਜ਼ ਬਣ ਗਈ ਬਾਈ ਹਨਾ, ਜਿਵੇਂ ਮਰਜ਼ੀ ਰੈਸਟ ਕਰੋ।
ਜਿਵੇਂ ਮਰਜ਼ੀ ਆਪਣਾ ਆਰਾਮ ਕਰੋ ਜੀ, ਬੈਠ ਕੇ ਫੋਨ ਦੇਖ ਸਕਦੇ ਹੋ।
ਕੀ ਪ੍ਰਾਈਸ ਇਹਦਾ?
ਇਹ ਤੁਹਾਨੂੰ ਵੈਸੇ ਬਾਰਾਂ ਹਜ਼ਾਰ ਦਾ ਸੇਲ ਕਰਦੇ ਹਾਂ, ਤੁਹਾਨੂੰ ਜੋ ਵੀਡੀਓ ਦੇਖ ਕੇ ਆਊਗਾ ਉਹਨੂੰ ਅੱਠ ਦਾ ਲਾ ਦਾਂਗੇ ਜੀ।
ਅੱਛਾ ਜੀ, ਅੱਠ ਹਜ਼ਾਰ ਦਾ ਮਿਲ ਜੂਗਾ ਜੀ ਡਿਕਲਾਈਨਰ ਤੁਹਾਨੂੰ।
ਹਾਂਜੀ, ਕੋਈ ਵੀ ਲੈ ਲੈਣ, ਪਸੰਦ ਕਰ ਲੈਣ ਜੀ।
ਹੂੰ,
ਇਹ ਆਪਣੇ ਕੁਰਸੀਆਂ ਵਗੈਰਾ ਆ ਗਏ, ਵੁਡਨ ਦੀ ਕੁਰਸੀਆਂ, ਚੇਅਰਾਂ ਆ ਗਈਆਂ, ਡਿਨਰ ਸੈੱਟ ਆ ਗਏ ਜੀ ਸਰ।
ਅੱਛਾ ਜੀ, ਇਹ ਆ ਵੁਡਨ ਦੇ ਵਿੱਚ ਨੇ ਨਾ? ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਹਾਂਜੀ, ਵੁਡਨ ਚ ਜੀ। ਇਹਨਾਂ ਦਾ ਪ੍ਰਾਈਜ਼ ਹੈਗਾ ਜੀ, ਆਪਾਂ ਨੂੰ ਕੁਰਸੀਆਂ ਸਮੇਤ ਲੈਂਦੇ ਆ ਉਹ ਅਲੱਗ ਰੇਟ ਲੱਗ ਜੂਗਾ ਜੀ, ਆਪਾਂ ਟੇਬਲ ਸਮੇਤ ਲੈਂਦੇ ਉਹਨਾਂ ਦਾ ਅਲੱਗ ਰੇਟ ਲੱਗ ਜੂਗਾ ਜੀ।
ਅੱਛਾ ਜੀ, ਓਕੇ ਜੀ। ਕੁਰਸੀਆਂ ਚਾਰ ਸੈੱਟ ਨਾਲ ਕਿੰਨੇ ਦਾ ਰੇਟ ਲੱਗਦਾ ਵਿਦ ਟੇਬਲ?
ਅੱਜ ਦਿਖਾ ਦਿੰਦੇ ਹਾਂ ਸਰ।
ਅੱਛਾ ਜੀ, ਠੀਕ ਹੈ ਜੀ।
ਵਿਦ ਟੇਬਲ ਸਾਡਾ ਸਾਢੇ ਤੇਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਅੱਛਾ, ਚਾਰ ਕੁਰਸੀਆਂ,
ਹਾਂਜੀ, ਚਾਰ ਕੁਰਸੀਆਂ ਵਿਦ ਮੇਜ਼, ਚਾਰ ਕੁਰਸੀਆਂ ਜੀ।
ਚਾਰ ਕਿ ਛੇ? ਚਾਰ ਕੁਰਸੀਆਂ ਇੱਕ ਸੈੱਟ ਸਾਢੇ ਸਾਢੇ ਸਤਾਰਾਂ, ਸਾਢੇ ਸਤਾਰਾਂ ਕਹਿ ਰਹੇ ਹੋ?
ਹਾਂਜੀ, ਸਾਢੇ ਸਤਾਰਾਂ।
ਸਾਢੇ ਸਤਾਰਾਂ ਹਜ਼ਾਰ ਚ। ਲਓ ਜੀ, ਇਹ ਇਹਨਾਂ ਦਾ ਫਰਨੀਚਰ ਹੈ ਇੱਥੇ ਜਿਹੜਾ ਇੱਥੇ ਪਿਆ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਇਹ ਵੀ ਤੁਸੀਂ ਵਧੀਆ ਰੇਟ ਤੇ ਖਰੀਦ ਸਕਦੇ ਹੋ। ਤੇ ਇੱਧਰ ਵੀ ਕੁਝ ਪਿਆ ਜੀ, ਆਫਿਸ ਵਗੈਰਾ ਦੇ ਵਿੱਚ ਵੀ ਕੰਮ ਆਉਣ ਵਾਲਾ ਰੱਖਿਆ ਜੀ।
ਆਫਿਸ ਚੇਅਰ ਮਿਲ ਜੂਗੀ ਆਪਾਂ ਨੂੰ।
ਹਾਂ, ਇਹ ਕਿੰਨੇ ਦੀ ਪੈਂਦੀ ਆਫਿਸ ਚੇਅਰ ਮਿਨੀਮਮ?
ਇਹ ਦੱਸ ਦਿੰਦੇ ਸਾਰਿਆਂ ਦਾ ਅਲੱਗ ਅਲੱਗ ਰੇਟ ਹੁੰਦਾ ਜੀ।
ਅੱਛਾ ਅੱਛਾ ਜੀ, ਮਿਨੀਮਮ ਕਿੰਨੇ ਤੋਂ ਸਟਾਰਟ ਹੁੰਦੀ ਹੈ ਵੈਸੇ?
ਹਾਂਜੀ, ਆਪਾਂ ਨੂੰ ਅਠਾਈ ਸੌ, ਬੱਤੀ ਸੌ ਦੀ ਮਿਲ ਜੂਗੀ, ਚੌਵੀ ਸੌ ਦੀ ਮਿਲ ਜੂਗੀ, ਚਾਰ ਹਜ਼ਾਰ, ਪੰਤਾਲੀ ਸੌ।
ਦੋ। ਓਕੇ, ਲਓ ਜੀ, ਕਰੋ ਚੈੱਕ। ਵੈਸੇ ਨਾਰਮਲੀ ਬਈ ਮਾਰਕੀਟ ਦੇ ਵਿੱਚ ਕਿੰਨੇ ਦੀ ਮਿਲਦੀ ਹੈ?
ਮਾਰਕੀਟ 'ਚ ਕੋਈ ਵੀ ਦੇਖੋ, ਜਿਵੇਂ ਚੌਵੀ ਪੱਚੀ ਸੌ ਵਾਲੀ ਵੀ ਆਪਾਂ ਨੂੰ ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਨਹੀਂ ਮਿਲਦੀ ਜੀ। ਹਾਂਜੀ
ਓਕੇ, ਲਓ ਜੀ, ਬਾਈਆਂ ਨੇ ਪੱਖਾ ਦੇਖੋ ਕਿੱਡਾ ਲਾਇਆ ਜੀ ਤੁਸੀਂ। ਬਾਈ ਇਹਦੇ ਘੱਟੋ ਘੱਟ ਅੱਠ ਅੱਠ ਫੁੱਟ ਦੇ ਪਰ ਨੇ ਹਨਾ ਪੱਖੇ ਦੇ।
ਹਾਂਜੀ,
ਤੇ ਲਓ ਵੀ ਇਸ ਤਰ੍ਹਾਂ ਇਹਨਾਂ ਨੇ ਕਲੋਥਸ ਵੀ ਰੱਖੇ ਨੇ। ਹੁਣ ਆਪਾਂ ਇੱਧਰ ਜਾਂਦੇ ਆ, ਸ਼ੂਜ਼ ਵੇਖਦੇ ਆ ਕਿਹੜੇ ਕਿਹੜੇ ਬ੍ਰਾਂਡ ਹੈਗੇ ਨੇ ਇੱਥੇ ਇਹਨਾਂ ਕੋਲ। ਲਓ ਜੀ, ਇਹ ਸਟੋਰ ਆ ਜੀ ਕੱਪੜਿਆਂ ਵਾਲਾ।
ਡੈਕੋਰੇਟ ਆਈਟਮਾਂ ਮਿਲ ਜਾਣਗੀਆਂ ਜੀ, ਜੋ ਵੀ ਹੋਮ 'ਚ ਰੱਖ।
ਹਾਂਜੀ, ਲਓ ਜੀ, ਡੈਕੋਰੇਸ਼ਨ ਵਾਲੇ ਆਈਟਮਾਂ ਤੇ ਤੁਹਾਨੂੰ ਆਫ ਮਿਲੂਗੀ। ਮੈਂ ਇਸ ਤਰ੍ਹਾਂ ਹੀ ਦਿਖਾ ਦਿੰਦਾ ਵਾਂ, ਤੁਸੀਂ ਇਹਨਾਂ ਦੇ ਰੇਟ ਬਾਈਆਂ ਨਾਲ ਕੰਟੈਕਟ ਕਰਕੇ ਪਤਾ ਕਰ ਸਕਦੇ ਹੋ। ਆ ਦੇਖੋ ਜੀ, ਸਟੈਚੂਸ ਮਿਲ ਜਾਣਗੇ। ਆ ਲਓ ਜੀ, ਕਰੋ ਚੈੱਕ, ਇਹ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਜੀ। ਲਓ ਜੀ, ਲੱਕੀ ਮੈਨ।
ਹਾਂਜੀ।
ਲਓ ਜੀ, ਇਹ ਬਹੁਤ ਵਧੀਆ ਸਮਾਨ ਹੈ ਜੀ ਡੈਕੋਰੇਸ਼ਨ ਵਾਲਾ, ਬਹੁਤ ਦਿਲ ਖਿੱਚਵਾਂ ਹੈ ਜੀ ਇਹ। ਇਹ ਫੋਨ 'ਚ ਸ਼ਾਇਦ ਇੰਨਾ ਕਲੀਅਰਿਟੀ ਵਾਲਾ ਨਾ ਆਉਂਦਾ ਹੋਵੇ, ਪਰ ਬਹੁਤ ਜ਼ਿਆਦਾ ਵਧੀਆ ਹੈ। ਬਾਈ ਜੀ, ਕਿੰਨੇ ਕੁ ਦੀ ਪੈ ਜਾਂਦੀ ਹੈ ਜਿਵੇਂ ਆਹ ਵਾਲਾ?
ਇਹ ਪੈ ਜਾਊਗਾ ਤੁਹਾਨੂੰ ਜੀ ਦੋ ਹਜ਼ਾਰ ਦਾ ਜੀ।
ਅੱਛਾ, ਦੋ ਹਜ਼ਾਰ ਦਾ ਸਿਰਫ?
ਹਾਂਜੀ।
ਓਕੇ, ਇਹ ਬਣਿਆ ਕਾਹਦੇ 'ਚ ਹੈ?
ਇਹ ਉਹ ਹੁੰਦਾ ਜੀ, ਚੀਨੀ ਵਰਤ ਹੁੰਦਾ ਵਾ।
ਚੀਨੀ 'ਚ? ਓਕੇ ਓਕੇ, ਤੇ ਲਓ ਜੀ, ਆ ਵੀ ਨੇ ਕੁਛ। ਬਾਈ ਯਾਰ, ਸਜਾਵਟ ਵਾਲੀਆਂ ਚੀਜ਼ਾਂ ਤਾਂ ਬਹੁਤ ਸੋਹਣੀਆਂ ਇੱਥੇ ਹਨਾ।
ਹਾਂਜੀ।
ਹੂੰ ਤੇ ਸ਼ੂਜ਼ ਵਗੈਰਾ ਪਏ ਨੇ ਜਿਵੇਂ ਵੀਰੇ ਆ?
ਸ਼ੂਜ਼ ਵਗੈਰਾ ਇਹ ਮਿਲ ਜਾਣਗੇ ਜੀ ਆਪਣੇ ਕੋਲ, ਹੁੱਕਾ ਮਿਲ ਜੂਗਾ ਜੀ, ਐਡੀਡਾਸ ਮਿਲ ਜੂਗਾ ਜੀ।
ਅੱਛਾ ਜੀ। ਹੂੰ ਇਹ ਕਿਵੇਂ ਕੀ ਇਹ- ਇਹਨਾਂ 'ਚ ਕੀ ਲੈਸ ਹੈ ਵੀਰੇ?
ਹਾਂਜੀ। ਇਹ ਹੁੱਕਾ 'ਚ ਮਿਲ ਜੂਗਾ ਆਪਾਂ ਨੂੰ ਐਮ ਆਰ ਪੀ ਤੋਂ ਚਾਲੀ ਪਰਸੈਂਟ ਆਫ ਜੀ।
ਅੱਛਾ ਜੀ।
ਹਾਂਜੀ।
ਤੇ ਐਡੀਡਾਸ 'ਚ?
ਐਡੀਡਾਸ 'ਚ ਮਿਲ ਜੂਗਾ ਜੀ ਪੰਜਾਹ ਪਰਸੈਂਟ ਆਫ ਜੀ।
ਓਕੇ, ਜਿਵੇਂ ਹੁਣ ਮੰਨ ਲਓ ਕਿਵੇਂ ਕਿਹੜਾ ਸ਼ੂਜ਼?
ਹਾਂਜੀ। ਮੰਨ ਲਓ ਆ ਜਾਨੂੰ ਛੇ ਹਜ਼ਾਰ ਦਾ ਐਮ ਆਰ ਪੀ ਹੈਗੀ ਇਕਵੰਜਾ ਸੌ, ਇਹਦੀ ਪੰਜਾਹ ਲੈਸ ਹੋ ਜੂਗੀ।
ਹੂੰ ਹੂੰ ਅੱਛਾ ਜੀ। ਲਓ ਜੀ, ਇੱਥੇ ਪੰਜਾਹ ਪਰਸੈਂਟ ਲੈਸ ਹੋ ਕੇ ਤੁਹਾਨੂੰ ਤਿੰਨ ਹਜ਼ਾਰ ਦਾ ਪੈ ਜਾਏਗਾ ਹਨਾ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਇਹ ਤਾਂ ਹੋ ਗਏ ਸ਼ੂਜ਼ ਵੀਰੇ। ਸ਼ੂਜ਼ ਦੇ ਵਿੱਚ ਇਹੀ ਕਲੈਕਸ਼ਨ ਹੈ?
ਹਾਂਜੀ, ਬਾਕੀ ਹੋਰ ਸਟੋਕ ਅਪਡੇਟ ਆਉਂਦੀ ਰਹਿੰਦੀ ਹੈ, ਨਵਾਂ ਤੋਂ ਨਵਾਂ ਮਾਲ ਆਉਂਦਾ ਰਹਿੰਦਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਇੱਧਰ ਆ ਗਏ ਕਲੋਥਸ।
ਇਹ ਕਲੋਜ਼ ਸੈਕਸ਼ਨ ਆ ਗਿਆ ਜੀ ਸਾਰਾ।
ਅੱਛਾ, ਕਲ- ਕੱਪੜਿਆਂ ਦੇ ਵਿੱਚ ਕਿਹੜਾ ਕਿਹੜਾ?
ਇਹਦੇ ਚ ਲੇਡੀਜ਼ ਜੈਂਟਸ ਸਾਰੇ ਮਿਲ ਜਾਣਗੇ, ਬੱਚਿਆਂ ਦੇ ਬੱਚਿਆਂ ਦੇ ਲੈਣੇ ਬੱਚਿਆਂ ਦੇ ਮਿਲ ਜਾਣਗੇ।
ਲਓ ਜੀ, ਕਰੋ ਚੈੱਕ। ਕਿੰਨੇ ਤੋਂ ਸਟਾਰਟ ਹੋ ਜਾਂਦੀਆਂ ਟੀ-ਸ਼ਰਟਸ ਤੇ ਸ਼ਰਟਸ?
ਟੀ ਟੀ-ਸ਼ਰਟ ਮੈਨ ਮਿਲ ਜੂਗੀ ਬਾਰਾਂ ਸੌ ਦੇ ਤਿੰਨ ਪੀਸ ਜੀ।
ਬਾਰਾਂ ਸੌ ਦੇ ਤਿੰਨ ਪੀਸ, ਚਾਰ ਸੌ ਦੀ ਇੱਕ ਹੋ ਗਈ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਆਹ ਵੀ ਬਹੁਤ ਵਧੀਆ ਜੀ ਸਮਾਨ। ਆਹ ਕਿੰਨੇ ਦਾ ਜਿਵੇਂ ਆ ਡੋਗੀ ਜੀ?
ਇਹ ਮਿਲ ਜੂਗਾ ਅਠਾਈ ਸੌ ਅੱਸੀ ਰੁਪਏ ਦਾ ਜੀ।
ਓਕੇ, ਲਓ ਜੀ, ਕਿਆ ਸੀਨਰੀਆਂ ਨੇ, ਕਿਆ ਸੀਨ ਹੈ, ਵਾਹ ਜੀ ਵਾਹ। ਦੇਖੋ ਜੀ, ਕਰੋ ਚੈੱਕ।
ਇਹ ਵਾਲ ਸੀਨਰੀਆਂ ਮਿਲ ਜਾਣਗੀਆਂ ਘਰੇ ਡੈਕੋਰੇਟ ਵਾਸਤੇ ਜੀ।
ਹੂੰ ਭਾਈ, ਸਮਾਨ ਤਾਂ ਸਾਰਾ ਹੀ ਬਹੁਤ ਘੈਂਟ ਹੈ। ਲਓ ਜੀ, ਇਹ ਵਾਸ਼ਰੂਮ 'ਚ ਰੱਖਣ ਵਾਲਾ ਸਮਾਨ ਹੈ ਜੀ ਸਾਰਾ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗਾ।
ਜੋ ਹੈ ਵੇਅਰ
ਕਹਿਣ ਦਾ ਭਾਵ ਇਹ ਆ ਕਿ ਇੱਥੋਂ ਤੁਹਾਨੂੰ ਹਰ ਇੱਕ ਆਈਟਮ ਹੈ ਜਿਹੜੀ ਉਹ ਡਿਸਕਾਊਂਟ ਤੇ ਹੀ ਮਿਲਣੀ ਹੈ, ਭਾਵੇਂ ਜਦੋਂ ਮਰਜ਼ੀ ਆਓ, ਭਾਵੇਂ ਡਿਸਕਾਊਂਟ ਥੋੜਾ ਹੋਵੇ ਤੇ ਭਾਵੇਂ ਜ਼ਿਆਦਾ ਹੋਵੇ।
ਜੋ ਅਵੇਅਰ ਕੰਪਨੀ ਦਾ ਮਿਲ ਜੂਗਾ ਜੀ। ਹਾਂਜੀ। ਹਾਂਜੀ।
ਬਾਈ, ਦੀਵਾਲੀ ਬਾਰੇ ਕਿਵੇਂ ਆ ਰਿਹਾ ਡਿਸਕਾਊਂਟ ਜੀ?
ਦੀਵਾਲੀ ਤੇ ਭਾਰੀ ਆਫਰ ਆਊਗਾ ਜੀ।
ਅੱਛਾ ਜੀ।
ਉਦੋਂ ਆਪਾਂ ਵੀਡੀਓ ਪਾ ਦਿੰਦੇ ਹੁੰਦੇ ਆ ਜੀ ਆਫਰ ਦੀ, ਉਹ ਆਪਾਂ ਲਿੰਕ ਸੈਂਡ ਕਰ ਦਾਂਗੇ ਤੁਹਾਡੀ ਵੀਡੀਓ 'ਚ ਜੋ ਵੀ ਹੋਊਗਾ ਜੀ।
ਓਕੇ, ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਗਰੋਸਰੀ ਦੇ ਵਿੱਚ ਤੁਸੀਂ ਇੱਥੇ ਸਮਾਨ ਖਰੀਦ ਸਕਦੇ। ਇਹਦੇ ਵੀਰੇ ਕੀ ਆਫ ਹੈ ਜੀ?
ਇਹਦੇ ਨਾਲ ਬਾਏ ਵਨ ਇੱਕ ਪੀਸ ਲਓਗੇ, ਇੱਕ ਦੇ ਨਾਲ ਇੱਕ ਫ੍ਰੀ ਹੈ ਜੀ।
ਅੱਛਾ ਜੀ, ਕਿੰਨੇ ਦਾ ਇੱਕ ਇਹ?
ਹਾਂਜੀ। ਇੱਕ ਪਊਗਾ ਤੁਹਾਨੂੰ ਡੇਢ ਸੌ ਰੁਪਏ ਦਾ।
ਪਚੱਤਰ ਪਚੱਤਰ ਦੇ ਦੋ ਹੋ ਗਏ।
ਹਾਂਜੀ, ਪਚੱਤਰ ਦੇ।
ਸਿੰਗਲ ਲੈਣਾ ਹੋਵੇ ਸਿੰਗਲ ਵੀ ਮਿਲ ਜੂਗਾ?
ਹਾਂਜੀ, ਸਿੰਗਲ ਵੀ ਮਿਲ ਜੂਗਾ ਜੀ।
ਓਕੇ, ਇਹ ਤਾਂ ਆ ਗਏ ਨਮਕੀਨ ਜੀ। ਇਹ ਸੈਕਸ਼ਨ ਇਹਨਾਂ ਦਾ ਗਰੋਸਰੀ ਵਾਲਾ ਜੀ।
ਹਾਂਜੀ, ਨਮਕੀਨ ਮਿਲ ਜੂਗਾ ਜੀ ਆਪਣੇ ਕੋਲ, ਮਸਾਲੇ ਵਗੈਰਾ ਮਿਲ ਜਾਣਗੇ ਜੀ।
ਹਾਂਜੀ। ਹੂੰ ਹੂੰ ਅੱਛਾ ਵੀਰ ਜੀ, ਇੱਕ ਗੱਲ ਦੱਸੋ ਮੈਨੂੰ, ਆਹ ਸਮਾਨ ਤਾਂ ਚਲੋ ਆ ਗਿਆ ਜੀ, ਇਹ ਗਰੋਸਰੀ ਦਾ ਆ ਗਿਆ ਹਨਾ, ਬਿਸਲਰੀ, ਇਹ ਤੁਸੀਂ ਇਕੱਠਾ ਜਿਵੇਂ ਕੋਈ ਲੈ ਕੇ ਜਾਂਦਾ ਸਮਾਨ, ਉਹਦੇ ਚ ਹੋਰ ਵੱਧ ਦਿੰਦੇ ਹੋਗੇ ਡਿਸਕਾਊਂਟ ਕਿ ਨਹੀਂ?
ਹਾਂਜੀ। ਹਾਂਜੀ। ਹਾਂਜੀ, ਜੇ ਕੋਈ ਹੋਲਸੇਲ 'ਚ ਲੈਣਾ ਚਾਹੁੰਦਾ ਉਹਦੇ ਲਈ ਅੱਜ ਅੱਜ ਤੋਂ ਡਿਸਕਾਊਂਟ ਕਰ ਦਾਂਗੇ।
ਅੱਛਾ, ਵੱਧ ਦਿੰਦੇ ਹੋ ਡਿਸਕਾਊਂਟ, ਠੀਕ ਹੈ ਜੀ।
ਹਾਂਜੀ।
ਤੇ ਅੱਛਾ, ਇੱਕ ਗੱਲ ਦੱਸੋ ਵੀਰ ਜੀ, ਆਪਣੇ ਇੱਥੇ ਸਭ ਤੋਂ ਵੱਧ ਜਿਹੜੀ ਆ ਮੋਸਟ ਸੈਲਿੰਗ ਆਈਟਮ ਕੀ ਹੈ ਤੁਹਾਡੇ? ਐਲਈਡੀਜ਼ ਜ਼ਿਆਦਾ ਵਿਕਦੀਆਂ ਨੇ, ਗਰੋਸਰੀ ਵਿਕਦੀ ਜ਼ਿਆਦਾ, ਫਰਨੀਚਰ ਜਿਵੇਂ ਉਹ ਕਰੋਕਰੀ ਦਿਖਾਈ, ਉਹ ਕੀ ਕੀ ਵਿਕਦਾ ਜੀ? ਸਾਰਾ ਕੁਝ ਮਿਕਸ?
ਆਪਣੇ ਕੋਲ ਸਾਰਾ ਚੀਜ਼ ਇੰਪੋਰਟਡ ਹੀ ਹੈ ਜੀ।
ਅੱਛਾ ਜੀ।
ਸਾਰਾ ਹੀ ਆਪਣਾ ਇੱਕੋ ਜਿਹਾ ਹੀ ਵਿਕਦਾ, ਮਤਲਬ ਸ- ਕੋਈ ਵੀ ਸਮਾ- ਆਪਾਂ ਲੋਕਲ ਮਾਲ ਨਹੀਂ ਰੱਖਿਆ, ਸਾਰਾ ਬ੍ਰਾਂਡ ਹੀ ਰੱਖਿਆ ਹੋਇਆ ਜੀ।
ਹੂੰ ਓਕੇ ਓਕੇ, ਨਹੀਂ ਹੈ ਤਾਂ ਚਲੋ ਸਾਰਾ ਵਧੀਆ, ਮੈਂ ਸਮਾਨ ਤਾਂ ਤੁਹਾਡਾ ਦੇਖ ਲਿਆ ਜੀ।
ਹਾਂਜੀ
ਇਹ ਆ ਗਈ ਗਰੋਸਰੀ। ਸੋ ਇਸ ਤਰ੍ਹਾਂ ਕਰਕੇ ਇਹਨਾਂ ਕੋਲ ਨਾ ਅਲੱਗ-ਅਲੱਗ ਸੈਕਸ਼ਨ ਬਣੇ ਨੇ ਜੀ। ਗਰੋਸਰੀ ਆ ਗਈ ਹਨਾ, ਤੁਸੀਂ ਹੋਮ ਅਪਲਾਈਐਂਸ ਦੇਖ ਲਏ ਨੇ। ਲਓ ਜੀ, ਬਾਕੀ ਵੀਰੇ ਬਲੈਂਕਟ ਵਗੈਰਾ ਵੀ ਹੈਗੇ ਨਾ ਤੁਹਾਡੇ ਕੋਲ, ਕੰਬਲ?
ਹਾਂਜੀ, ਬਲੈਂਕਟ ਵੀ ਮਿਲ ਜਾਣਗੇ ਜੀ।
ਚਲੋ ਉਹ ਵੀ ਦੇਖਦੇ ਆ ਜੀ, ਆਜੋ। ਘਰ 'ਚ ਵਰਤਣ ਵਾਸਤੇ ਮਤਲਬ ਬੈੱਡ ਸ਼ੀਟਸ ਆ ਗਈਆਂ, ਚਾਦਰਾਂ ਕਹਿ ਲਈਏ। ਆ ਲਓ ਜੀ, ਚਾਰ ਸੌ ਸੱਠ ਰੁਪਏ ਦੀ ਇਹ ਚਾਦਰ।
ਹਾਂਜੀ, ਚਾਰ ਸੌ ਸੱਠ ਰੁਪਏ ਦੀ ਪਿਓਰ ਕਾਟਨ ਚ ਮਿਲੂਗੀ ਜੀ।
ਲਓ ਜੀ, ਵਿਖਾਇਓ ਮਾੜਾ ਜਿਹਾ। ਲਓ ਜੀ, ਪਿਓਰ ਕਾਟਨ ਦੇ ਵਿੱਚ ਚਾਦਰਾਂ ਨੇ। ਆਹ ਦਿਖਾਓ ਬਾਈ, ਕਿਆ ਬਾਤ। ਆਹ ਸਾਰਾ ਮੈਨੂੰ ਲੱਗਦਾ ਬਲੈਂਕਟ ਤੇ ਉਹੀ ਨੇ ਹਨਾ ਜੀ ਇੱਧਰ।
ਹਾਂਜੀ,
ਲਓ ਜੀ, ਆਹ ਦੇਖੋ, ਬਸ ਠੀਕ ਆ, ਕੋਈ ਨਹੀਂ। ਆਹ ਚਾਦਰਾਂ ਜੀ ਇਸ ਤਰ੍ਹਾਂ ਦੀਆਂ ਪਿਓਰ ਕਾਟਨ ਦੇ ਵਿੱਚ ਚਾਰ ਸੌ ਸੱਠ ਰੁਪਏ ਦੀਆਂ, ਛੇ ਸੌ ਚਾਲੀ।
ਪਿਓਰ ਕਾਟਨ ਚ ਡਬਲ ਬੈੱਡ ਚਾਦਰਾਂ ਨੇ ਸਾਰੀਆਂ।
ਅੱਛਾ, ਡਬਲ ਬੈੱਡ ਸਾਰੀਆਂ।
ਹਾਂਜੀ,
ਲਓ ਜੀ, ਕਰੋ ਚੈੱਕ ਤੁਸੀਂ, ਪ੍ਰਿੰਟ ਇਸ ਤਰ੍ਹਾਂ ਦੇ ਮਿਲ ਜਾਣਗੇ।
ਇਹਨਾਂ ਦੀ ਐਮ ਆਰ ਪੀ ਇੱਕੀ ਸੌ ਰੁਪਏ, ਇੱਕੀ ਸੌ ਵਾਲੀ ਆਪਾਂ ਚਾਰ ਸੌ ਸੱਠ ਰੁਪਏ ਦੀ ਦੇ ਰਹੇ ਹਾਂ ਜੀ।
ਓਕੇ, ਲਓ ਜੀ, ਕਰੋ ਚੈੱਕ ਤੁਸੀਂ, ਪੂਰਾ ਇੱਕ ਨੰਬਰ ਮਾਹੌਲ ਹੈ ਜੀ।
ਹਾਂਜੀ, ਇਹ ਦੀਵਾਲੀ ਆ ਗਈ, ਜਿਵੇਂ ਗਿਫਟ ਵਗੈਰਾ ਦੇਣਾ ਕਿਸੇ ਨੂੰ, ਕੱਪ ਸੈੱਟ ਦੇਣਾ ਜੀ, ਆਪਣੇ ਕੋਲ ਇਹ ਵੀ ਕੁਆਂਟੀਟੀ 'ਚ ਮਿਲ ਜਾਣਗੇ।
ਹੂੰ ਅੱਛਾ ਜੀ,
ਕਿਸੇ ਨੇ ਇਕੱਠੇ ਪੀਸ ਚੱਕਣੇ ਹੋਣ, ਜਿਵੇਂ ਸਟਾਫ ਵਗੈਰਾ ਨੂੰ ਦੇਣੇ ਹੁੰਦੇ ਆ ਜੀ, ਢਾਈ ਸੌ ਰੁਪਏ ਦਾ ਸੈੱਟ ਮਿਲ ਜੂਗਾ ਜੀ ਇਹ ਵਾਲਾ।
ਕਿੰਨੇ ਦਾ ਮਿਲ ਜੂਗਾ ਜੀ? ਹੂੰ ਹੂੰ ਅੱਛਾ ਜੀ, ਇਹ ਸੈੱਟ ਸਿਰਫ ਢਾਈ ਸੌ ਦਾ ਮਿਲ ਜੂਗਾ।
ਇਹ ਦੇਖੋ ਜੀ, ਛੇ ਛੇ ਪੀਸ ਦਾ ਜੀ।
ਦੀਵਾਲੀ ਆ ਰਹੀ ਹੈ, ਗਿਫਟ ਦੇਣ ਵਾਸਤੇ ਕਿਸੇ ਨੂੰ।
ਹਾਂਜੀ, ਜਿਵੇਂ ਸਟਾਫ ਵਗੈਰਾ ਨੂੰ ਗਿਫਟ ਦੇਣਾ ਹੁੰਦਾ ਜੀ, ਬੋਰੋਸਿਲ ਕੰਪਨੀ ਦਾ ਜੀ, ਬਹੁਤ ਵਧੀਆ।
ਬੋਰੋਸਿਲ। ਲਓ ਜੀ, ਢਾਈ ਸੌ ਰੁਪਏ ਚ ਛੇ ਕੱਪ, ਵਧੀਆ ਵੈਸੇ ਨਾ, ਇੰਨਾ ਗਿਫਟ ਜਾਇਜ਼ ਦੇਣ ਯੋਗ ਵੀ ਹੈ ਪ੍ਰਾਈਸ ਦੇ ਵਿੱਚ ਹਨਾ।
ਹਾਂਜੀ ਹਾਂਜੀ, ਜਿਵੇਂ ਸਟਾਫ ਵਗੈਰਾ ਨੂੰ ਦੇਣਾ ਹੁੰਦਾ ਜੀ ਅੱਜ ਕੱਲ੍ਹ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਲਓ ਕਰੋ ਚੈੱਕ ਜੀ। ਆਹ ਵੀਰੇ, ਆਹ ਕਿਵੇਂ ਨੇ ਕੰਬਲ ਜੀ? ਆਹ ਇਹ ਕੀ ਹੈ?
ਇਹ ਆਪਣਾ ਚਾਦਰ ਹੈ ਜੀ, ਕਿਤੇ ਵੀ ਆਪਾਂ ਆਰਾਮ ਕਰਨਾ ਹੋਵੇ।
ਅੱਛਾ ਅੱਛਾ ਜੀ,
ਹਾਂਜੀ, ਵਾਟਰਪ੍ਰੂਫ ਚਾਦਰ ਹੈ ਜੀ ਆਪਣੀ, ਕਿਤੇ ਵੀ ਆਪਾਂ ਲੇਟਣਾ ਹੋਵੇ ਆਰਾਮ ਕਰ ਸਕਦੇ ਹਾਂ।
ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ। ਇਹ ਗਰਮ ਹੈ ਹਨਾ, ਸਿਆਲਾਂ ਸੂਲਾਂ 'ਚ ਧੁੱਪੇ ਧੱਪੇ ਪੈਣ ਵਾਸਤੇ।
ਹਾਂਜੀ, ਸਿਆਲ 'ਚ ਕੰਮ ਕਰਨ ਵਾਸਤੇ। ਹਾਂਜੀ
ਹੂੰ ਲਓ ਜੀ, ਇਹ ਸਾਰੀਆਂ ਇੱਥੇ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਜੀ। ਲਓ ਜੀ, ਇਹ ਗਾਰਡਨਿੰਗ ਵਾਸਤੇ ਵੀ ਇਹਨਾਂ ਕੋਲ ਹੈਗਾ ਜੀ ਸਿਸਟਮ। ਪੌਟਸ ਲੈਣੇ ਨੇ ਤੁਸੀਂ, ਗਮਲੇ ਵਗੈਰਾ ਲੈਣੇ ਨੇ ਜੀ, ਲੈ ਸਕਦੇ ਹੋ ਇੱਥੋਂ ਜੀ। ਆ ਰੈੱਡ ਪੌਟ ਨੇ, ਕਿੰਨੇ ਦਾ ਵੀਰੇ ਇੱਕ ਪੌਟ? ਚਾਲੀ ਰੁਪਏ ਦਾ।
ਹਾਂਜੀ
ਹਾਂ, ਇੱਕ ਪੀਸ ਚਾਲੀ ਦਾ, ਪੰਜ ਪੀਸ ਇੱਕ ਸੌ ਪਝੱਤਰ ਦੇ, ਦਸ ਤਿੰਨ ਸੌ ਦੇ ਜੀ। ਤੀਹ ਰੁਪਏ ਦਾ ਇੱਕ ਪੈ ਜੂਗਾ, ਦਸ ਲਵਾਂਗੇ ਜੀ।
ਹਾਂਜੀ, ਇਹ ਸਾਰੇ ਸਾਈਜ਼ ਮਿਲ ਜਾਣਗੇ, ਵੱਡੇ ਛੋਟੇ ਸਾਰੇ, ਦੀਵਾਰ ਤੇ ਲਾਉਣ ਵਾਲੇ।
ਲਓ ਜੀ, ਆ ਕਰੋ ਚੈੱਕ। ਆ ਆ ਛੋਟੇ ਪੰਦਰਾਂ ਦੇ ਨੇ ਜੀ, ਆ ਤੀਹ ਦਾ। ਇਹ ਵਧੀਆ ਨੇ ਨਾ ਵੀਰੇ ਪਲਾਸਟਿਕ?
ਹਾਂਜੀ ਹਾਂਜੀ, ਵਧੀਆ ਪਲਾਸਟਿਕ 'ਚ ਜੀ।
ਓਕੇ, ਸੌ ਦਾ ਆ ਗਿਆ ਜੀ ਵੱਡੇ ਵਾਲਾ। ਲਓ ਜੀ, ਟਰੇ ਆ ਗਈਆਂ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜਾ ਸਮਾਨ ਖਰੀਦ ਸਕਣ ਇੱਥੋਂ, ਆਪਦਾ ਜਿਹੜੀ ਆਫ ਆ ਇਹਦਾ ਫਾਇਦਾ ਚੁੱਕ ਸਕਣ, ਜਿਹੜੀ ਸੇਲ ਲੱਗੀ ਇਹਦਾ ਫਾਇਦਾ ਚੁੱਕ ਸਕਣ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।